ਮਾਲਵਾ ਨਹਿਰ ਬਣੂਗੀ, ਦੋ ਲੱਖ ਏਕੜ ਜ਼ਮੀਨ ਜਿਹੜੀ ਹੈ ਉਹਨੂੰ ਪਾਣੀ ਮਿਲੂਗਾ ਜੀ।
ਸੂਬੇ ਦੇ ਕਿਸਾਨਾਂ ਦੀ ਜ਼ਿੰਦਗੀ ਹੋਵੇਗੀ ਖੁਸ਼ਹਾਲ। ਮਾਲਵਾ ਕੈਨਾਲ ਦੀ ਉਸਾਰੀ ਨਾਲ ਖੇਤੀ ਲਈ ਪਾਣੀ ਲਿਫਟ ਕਰਨ ਦੀ ਨਾ ਪੈਣੀ ਲੋੜ, ਪੰਜਾਬ ਨੂੰ ਪਾਣੀ ਦੀ ਨਹੀਂ ਰਹਿਣੀ ਕੋਈ ਥੋੜ। ਦਰਿਆਵਾਂ ਦੀ ਧਰਤੀ ਕਹਾਉਣ ਵਾਲੇ ਪੰਜਾਬ ਦੇ ਕਿਸਾਨਾਂ, ਖਾਸ ਕਰ ਮਾਲਵਾ ਖੇਤਰ ਦੀ ਨਹਿਰੀ ਪਾਣੀ ਦੀ ਲੋੜ ਨੂੰ ਮੁੱਖ ਰੱਖਦੇ ਹੋਏ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਮਾਲਵਾ ਕੈਨਾਲ ਬਣਾਉਣ ਦਾ ਫੈਸਲਾ ਲਿਆ ਤੇ ਇਹੀ ਵਜ੍ਹਾ ਹੈ ਕਿ ਇਸ ਨਹਿਰ ਦਾ ਨਾਮ ਵੀ ਮਾਲਵਾ ਕੈਨਾਲ ਰੱਖਿਆ ਗਿਆ।
ਮਾਲਵਾ ਨਹਿਰ ਦਾ ਉਦਘਾਟਨ ਕਰਕੇ ਆਏ ਹਾਂ। ਹਰੀਕੇ ਪੱਤਨ ਤੋਂ ਰਾਜਸਥਾਨ ਦੇ ਬਾਰਡਰ ਤੱਕ ਜਾਊਗੀ, ਇੱਕ ਸੌ ਉਣੰਜਾ ਕਿਲੋਮੀਟਰ ਲੰਬੀ ਹੈ।
ਮਾਲਵਾ ਕੈਨਾਲ ਬਣਾਉਣ ਪਿੱਛੇ ਪੰਜਾਬ ਸਰਕਾਰ ਦਾ ਮਕਸਦ ਨਹਿਰੀ ਪਾਣੀ ਨਾਲ ਖੇਤੀ ਸਿੰਚਾਈ ਨੂੰ ਉਤਸ਼ਾਹਤ ਕਰਨਾ ਤੇ ਜ਼ਮੀਨ ਹੇਠਲੇ ਪਾਣੀ ਨੂੰ ਬਚਾਉਣਾ ਹੈ।
ਧਰਤੀ ਚੋਂ ਪਾਣੀ ਕੱਢਣਾ ਬੰਦ ਕਰੋਗੇ, ਟਿਊਬਵੈੱਲ ਬੰਦ ਕਰੋਗੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰੂ ਨਾਨਕ ਸਾਹਿਬ ਦਾ ਬਚਨ ਥੋੜਾ ਬਹੁਤ ਸਿੱਧ ਕਰ ਦਾਂਗੇ ਵੀ ਸਹੀ ਹੈ। ਨਹੀਂ ਤਾਂ ਖਾਈ ਜਾਂਦੇ ਹਾਂ, ਧਰਤੀ ਨੂੰ ਵੀ ਖਾਈ ਜਾਂਦੇ ਹਾਂ, ਹਵਾ ਨੂੰ ਵੀ ਖਾਈ ਜਾਂਦੇ ਹਾਂ, ਪਾਣੀ ਨੂੰ ਵੀ ਖਾਈ ਜਾਂਦੇ
ਜ਼ਿਕਰੇ ਖਾਸ ਹੈ ਕਿ ਮਾਲਵਾ ਕਨਾਲ ਆਜ਼ਾਦੀ ਦੇ ਇੰਨੇ ਦਹਾਕਿਆਂ ਮਗਰੋਂ ਪੰਜਾਬ ਸੂਬੇ ਦੇ ਵਿੱਚ ਬਣਨ ਵਾਲੀ ਇਕਲੌਤੀ ਨਹਿਰ ਹੈ, ਜਿਸ ਦੇ ਬਣਨ ਨਾਲ ਸੂਬੇ ਦੇ ਕਿਸਾਨਾਂ ਦੀ ਆਰਥਿਕ ਹਾਲਤ ਤੇ ਖੁਸ਼ਹਾਲੀ ਦਾ ਰਾਹ ਖੁੱਲ੍ਹੇਗਾ। ਵੱਡੇ ਪੈਮਾਨੇ ਤੇ ਲਗਾਤਾਰ ਟਿਊਬਵੈੱਲਾਂ ਦੇ ਨਾਲ ਹੋ ਰਹੀ ਸਿੰਚਾਈ ਕਰਕੇ ਜ਼ਮੀਨ ਦਾ ਪਾਣੀ ਬਹੁਤ ਹੇਠਾਂ ਚਲਾ ਗਿਆ। ਆਲਮ ਇਹ ਹੈ ਕਿ ਸੂਬੇ ਦੇ ਕਈ ਇਲਾਕੇ ਡਾਰਕ ਜ਼ੋਨ ਦੇ ਵਿੱਚ ਆ ਗਏ ਨੇ। ਕਈ ਇਲਾਕਿਆਂ 'ਚ ਜ਼ਮੀਨ ਹੇਠਲੇ ਪਾਣੀ ਦਾ ਲੈਵਲ ਤਾਂ ਠੀਕ ਹੈ, ਪਰ ਅਫਸੋਸ ਸ਼ੋਰੇ ਦੀ ਸਮੱਸਿਆ ਕਰਕੇ ਉਸ ਪਾਣੀ ਨਾਲ ਖੇਤ ਨਹੀਂ ਸਿੰਜੇ ਜਾ ਸਕਦੇ। ਅਜਿਹੇ ਸੂਬੇ ਦੀ ਕਿਸਾਨੀ ਨੂੰ ਬਚਾਉਣ ਦੇ ਲਈ ਇੱਕ ਨਵੀਂ ਨਹਿਰ ਦਾ ਨਿਰਮਾਣ ਸਮੇਂ ਦੀ ਵੀ ਲੋੜ ਸੀ। ਭਗਵੰਤ ਸਿੰਘ ਮਾਨ ਵਾਲੀ ਪੰਜਾਬ ਸਰਕਾਰ ਦੀ ਦੂਰ ਅੰਦੇਸ਼ੀ ਸੋਚ ਬਦੌਲਤ ਬਣਨ ਵਾਲੀ ਮਾਲਵਾ ਕੈਨਾਲ ਕਿੰਨੀ ਲੰਬੀ ਹੋਵੇਗੀ, ਇਸ ਦੇ ਨਿਰਮਾਣ ਤੇ ਨਿਰਮਾਣ ਉੱਤੇ ਆਉਣ ਵਾਲੇ ਖਰਚ ਨੂੰ ਲੈ ਕੇ ਤੁਹਾਡੇ ਜ਼ਿਹਨ ਦੇ ਵਿੱਚ ਅਨੇਕਾਂ ਸਵਾਲ ਉੱਠ ਰਹੇ ਹੋਣਗੇ, ਪਰ ਉਸ ਤੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਕਿ ਆਖਰ ਮਾਲਵਾ ਕੈਨਾਲ ਦੀ ਲੋੜ ਕਿਉਂ ਪਈ।
ਹਾਂ। ਤਾਂ ਦੋ ਨਹਿਰਾਂ ਮੈਂ ਦੇਖਦਾ ਸੀ, ਮੈਂ ਉਦੋਂ ਰਾਜਨੀਤੀ 'ਚ ਨਹੀਂ ਸੀ, ਪਰ ਮੇਰੇ ਦੋਸਤ ਮਿੱਤਰ ਅਫਸਰ ਜਿਹੜੇ ਸੀ ਉਹ ਸਿੰਚਾਈ ਵਿਭਾਗ 'ਚ ਸੀਗੇ। ਮੈਂ ਉਹਨਾਂ ਨੂੰ ਪੁੱਛਦਾ ਹੁੰਦਾ ਸੀ, ਇਹ ਏਡੀਆਂ ਵੱਡੀਆਂ ਨਹਿਰਾਂ ਜਾਂਦੀਆਂ, ਇਹ ਪੰਜਾਬ 'ਚ ਕਿੱਥੇ ਕਿੱਥੇ ਫਾਇਦਾ ਹੁੰਦਾ ਹੈ? ਉਹ ਕਹਿੰਦੇ ਜਿਹੜੀ ਸਭ ਤੋਂ ਵੱਡੀ ਹੈ ਉਹ 'ਚ ਅਠਾਰਾਂ ਹਜ਼ਾਰ ਕਿਊਸਿਕ ਪਾਣੀ ਜਾਂਦਾ ਹੈ, ਉਹ 'ਚੋਂ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ ਪੰਜਾਬ ਦੀ, ਉਹ 'ਚੋਂ ਨਹੀਂ ਕੱਢ ਸਕਦੇ ਜੀ ਆਪਾਂ ਪੈਸੇ ਆ ਜਾਂਦੀ। ਜਿਹੜੀ ਨਾਲ ਜਾਂਦੀ ਹੈ ਜੀ, ਕਹਿੰਦੇ ਉਹ ਆਪਣੀ ਹੈ, ਉਹਦਾ ਨਾਮ ਹੈ ਸਰਹੰਦ ਫੀਡਰ, ਪੰਜ ਹਜ਼ਾਰ ਕਿਊਸਿਕ ਪਾਣੀ ਜਾਂਦਾ। ਪਰ ਕਿਉਂਕਿ ਇੱਧਰਲੇ ਪਾਸੇ ਵਾਲੇ ਲੋਕ ਜਿਹੜੇ ਗਿੱਦੜਬਾਹੇ ਪਾਸੇ ਵਾਲੇ ਲੋਕ ਉਹਨਾਂ ਨੂੰ ਵੀ ਪਾਣੀ ਚਾਹੀਦਾ। ਇਸ ਕਰਕੇ ਵੱਡੇ ਵੱਡੇ ਪੰਪ ਲਾ ਕੇ ਉਸ ਨਹਿਰ ਦੇ ਵਿੱਚੋਂ ਇੱਧਰ ਨੂੰ ਪਾਣੀ ਸੁੱਟਦੇ ਹਾਂ ਜੀ, ਕਿਉਂਕਿ ਵਿਚਾਲੇ ਵਾਲੀ ਨਹਿਰ ਚੋਂ ਪਾਣੀ ਨਹੀਂ ਕੱਢ ਸਕਦੇ। ਸਾਡਾ ਪਾਣੀ ਹੈ, ਅਸੀਂ ਹੀ ਆਪਦਾ ਪਾਣੀ ਚੱਕ ਕੇ ਇੱਧਰ ਨੂੰ ਜਿਵੇਂ ਚੋਰੀਓਂ ਚੱਕਣਾ ਹੋਵੇ ਏਦਾਂ ਕਰ ਰਹੇ ਹਾਂ ਯਾਰ। ਕੋਈ ਗੱਲ ਨਹੀਂ, ਜਿੱਦੇ ਕਿਤੇ ਹੱਥ 'ਚ ਪੈਨ ਆ ਗਿਆ ਕੋਈ ਇਹੋ ਜਿਹਾ ਕਿ ਕਰ ਸਕਦੇ ਹੋਏ ਕੁਛ, ਤਾਂ ਇਹ ਜ਼ਰੂਰ ਕਰਨਾ ਹੈ।
ਹੁਣ ਤੁਹਾਨੂੰ ਹੋਰ ਬਿਹਤਰ ਤਰੀਕੇ ਨਾਲ ਸਮਝਾਉਂਦੇ ਹਾਂ ਕਿ ਆਖਰ ਮਾਲਵਾ ਕੈਨਾਲ ਪ੍ਰੋਜੈਕਟ ਹੈ ਕੀ, ਇਹ ਕਿਵੇਂ ਕੰਮ ਕਰੇਗਾ। ਮਾਲਵਾ ਕੈਨਾਲ ਪ੍ਰੋਜੈਕਟ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵਾਲੀ ਪੰਜਾਬ ਸਰਕਾਰ ਦੀ ਸਿੰਚਾਈ ਤੇ ਜਲ ਪ੍ਰਬੰਧਨ 'ਚ ਸੁਧਾਰ ਨੂੰ ਲੈ ਕੇ ਉਸਾਰਿਆ ਜਾਣ ਵਾਲਾ ਪ੍ਰੋਜੈਕਟ ਹੈ। Malwa canal Harike head works ਤੋਂ ਸ਼ੁਰੂ ਹੋ ਕੇ ਪਿੰਡ ਵੜਿੰਗ ਖੇੜਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੱਕ ਬਣੇਗੀ, ਜਿਸ ਦੇ ਉੱਤੇ ਕਰੀਬ ਤੇਈ ਸੌ ਕਰੋੜ ਰੁਪਏ ਦਾ ਖਰਚ ਆਵੇਗਾ। ਸਰਹੰਦ ਫੀਡਰ ਤੇ ਰਾਜਸਥਾਨ ਫੀਡਰ ਦੇ ਨਾਲ-ਨਾਲ ਖੱਬੇ ਪਾਸੇ ਬਣਨ ਵਾਲੀ ਮਾਲਵਾ ਕੈਨਾਲ ਇੱਕ ਸੌ ਉਨਾਹਠ ਦਸ਼ਮਲਵ ਤਿਰਵੰਜਾ ਕਿਲੋਮੀਟਰ ਤੱਕ ਲੰਬੀ ਹੋਵੇਗੀ ਤੇ ਪੰਜਾਹ ਫੁੱਟ ਚੌੜੀ ਤੇ ਬਾਰਾਂ ਪੁਆਇੰਟ ਛੇ ਫੁੱਟ ਡੂੰਘੀ ਹੋਵੇਗੀ। ਮਾਲਵਾ ਕੈਨਾਲ ਦੀ ਸਮਰੱਥਾ ਦੋ ਹਜ਼ਾਰ ਕਿਊਸਕ ਪਾਣੀ ਦੀ ਹੋਵੇਗੀ। ਇਸ ਨਹਿਰ ਦੇ ਬਣਨ ਦੇ ਨਾਲ ਪੰਜਾਬ ਦੇ ਦੱਖਣੀ ਜ਼ਿਲ੍ਹਿਆਂ ਦੇ ਵਿੱਚ ਨਹਿਰੀ ਪਾਣੀ ਦੀ ਲੋੜ ਨੂੰ ਪੂਰਾ ਕੀਤਾ ਜਾਵੇਗਾ। ਮਾਲਵਾ ਕੈਨਾਲ ਮਾਲਵੇ ਦੇ ਪੰਜ ਜ਼ਿਲ੍ਹਿਆਂ ਬਠਿੰਡਾ, ਫਰੀਦਕੋਟ, ਫਾਜ਼ਿਲਕਾ, ਫਿਰੋਜ਼ਪੁਰ ਤੇ ਸ਼੍ਰੀ ਮੁਕਤਸਰ ਸਾਹਿਬ ਦੇ ਲਗਭਗ ਦੋ ਲੱਖ ਏਕੜ ਰਕਬੇ ਦੀ ਸਿੰਚਾਈ ਲੋੜਾਂ ਦੀ ਪੂਰਤੀ ਕਰੇਗੀ। ਮਾਲਵਾ ਕੈਨਾਲ ਬਣਨ ਦੇ ਨਾਲ ਸਿੰਚਾਈ ਨੂੰ ਲੈ ਕੇ ਕਿਸਾਨਾਂ ਦੀਆਂ ਮੁਸ਼ਕਲਾਂ ਹੱਲ ਹੋਣਗੀਆਂ ਤੇ ਉਹਨਾਂ ਦੇ ਜੀਵਨ ਵਿੱਚ ਖੁਸ਼ਹਾਲੀ ਆਵੇਗੀ। ਇਸ ਦੇ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਟੇਲਾਂ ਤੱਕ ਪਾਣੀ ਪਹੁੰਚਾਉਣ ਦਾ ਕੀਤਾ ਵਾਅਦਾ ਮਾਲਵਾ ਕੈਨਾਲ ਦੇ ਨਿਰਮਾਣ ਦੇ ਨਾਲ ਹੀ ਪੂਰਾ ਹੋਵੇਗਾ। ਬਾਣੀ ਵਿੱਚ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਦਰਿਆਵਾਂ ਦੀ ਧਰਤੀ ਕਹੇ ਜਾਂਦੇ ਪੰਜਾਬ ਵਿੱਚ ਮੌਜੂਦਾ ਸਮੇਂ ਤੇ ਭਵਿੱਖ ਵਿੱਚ ਕਿਸੇ ਤਰ੍ਹਾਂ ਦਾ ਜਲ ਸੰਕਟ ਪੈਦਾ ਨਾ ਹੋਵੇ, ਇਸ ਲਈ ਆਪਣੀ ਦੂਰ ਅੰਦੇਸ਼ੀ ਸੋਚ ਸਦਕਾ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਮਾਲਵਾ ਕੈਨਾਲ ਦਾ ਹੀ ਨਿਰਮਾਣ ਨਹੀਂ ਕਰਵਾ ਰਹੇ, ਬਲਕਿ ਹੋਰ ਵੀ ਬਿਹਤਰੀਨ ਕਦਮ ਚੁੱਕ ਰਹੇ ਨੇ। ਆਓ ਹੁਣ ਸ੍ਰੀ ਮੁਕਤਸਰ ਸਾਹਿਬ ਦੇ ਉਹਨਾਂ ਕਿਸਾਨਾਂ ਦੀ ਦਾਸਤਾਨ ਸੁਣਾਉਂਦੇ ਹਾਂ ਜੋ ਚਾਹ ਕੇ ਵੀ ਆਪਣੇ ਖੇਤਾਂ ਨੂੰ ਧਰਤੀ ਹੇਠਲਾ ਪਾਣੀ ਨਹੀਂ ਦੇ ਸਕਦੇ ਤੇ ਨਹਿਰੀ ਪਾਣੀ ਨੂੰ ਖੇਤਾਂ ਤੱਕ ਪਹੁੰਚਾਉਣਾ ਉਹਨਾਂ ਲਈ ਕਿਸੇ ਪਹਾੜ ਨੂੰ ਤੋੜਨ ਤੋਂ ਘੱਟ ਨਹੀਂ। ਇਹੀ ਵਜ੍ਹਾ ਹੈ ਕਿ ਪਾਣੀ ਦੀ ਸਮੱਸਿਆ ਨਾਲ ਜੂਝ ਰਹੇ ਮੁਕਤਸਰ ਦੇ ਲੋਕਾਂ ਲਈ ਖੇਤੀ ਘਾਟੇ ਦਾ ਸੌਦਾ ਬਣ ਕੇ ਰਹਿ ਗਈ ਹੈ। ਪੰਜਾਬ ਸਰਕਾਰ ਵੱਲੋਂ ਉਸਾਰੀ ਜਾ ਰਹੀ ਮਾਲਵਾ ਕੈਨਾਲ ਹੀ ਇਹਨਾਂ ਕਿਸਾਨਾਂ ਦੀ ਸਮੱਸਿਆਵਾਂ ਦਾ ਇੱਕੋ ਇੱਕ ਹੱਲ ਹੈ, ਜੋ ਇਹਨਾਂ ਦੀਆਂ ਮੁਸ਼ਕਲਾਂ ਭਰੀ ਜ਼ਿੰਦਗੀ ਨੂੰ ਆਸਾਨ ਬਣਾ ਸਕਦੀ ਹੈ। ਪਾਣੀ ਤੋਂ ਬਿਨਾਂ ਮਨੁੱਖੀ ਜੀਵਨ ਦੀ ਹੋਂਦ ਸੰਭਵ ਨਹੀਂ, ਪਰ ਜੇਕਰ ਉਹੀ ਪਾਣੀ ਜ਼ਹਿਰੀਲਾ ਹੋ ਜਾਵੇ ਤਾਂ ਇਨਸਾਨੀ ਜ਼ਿੰਦਗੀਆਂ ਲਈ ਕੁਦਰਤ ਦਾ ਦਿੱਤਾ ਵਰਦਾਨ ਨਹੀਂ ਸਗੋਂ ਸ਼ਰਾਪ ਬਣ ਜਾਂਦਾ ਹੈ। ਇਹ ਗੱਲ ਅਸੀਂ ਨਹੀਂ ਬਲਕਿ ਲੰਮੇ ਸਮੇਂ ਤੋਂ ਇਸ ਦਰਦ ਨੂੰ ਖੁਦ ਪਿੰਡੇ ਤੇ ਹੰਡਾਉਣ ਵਾਲੇ ਅੰਗਰੇਜ਼ ਸਿੰਘ ਬਿਆਨ ਕਰ ਰਹੇ ਨੇ।
ਅਬੋਹਰ ਰੋਡ ਸ੍ਰੀ ਮੁਕਤਸਰ ਸਾਹਿਬ ਵਿਖੇ ਰਹਿਣ ਵਾਲੇ ਅੰਗਰੇਜ਼ ਸਿੰਘ ਆਪਣੇ ਵੱਡੇ ਭਰਾ ਭੁਪਿੰਦਰ ਸਿੰਘ ਨਾਲ ਮਿਲ ਕੇ ਖੇਤੀਬਾੜੀ ਦਾ ਕੰਮ ਕਰਦੇ ਨੇ। ਖੇਤੀ ਤੇ ਨਿਰਭਰ ਅੰਗਰੇਜ਼ ਸਿੰਘ ਦੱਸਦੇ ਨੇ ਕਿ ਉਹਨਾਂ ਦੇ ਇਲਾਕੇ 'ਚ ਧਰਤੀ ਹੇਠਲਾ ਕਾਲੇ ਸ਼ੋਰੇ ਵਾਲਾ ਪਾਣੀ ਉਹਨਾਂ ਦੀਆਂ ਫਸਲਾਂ ਹੀ ਨਹੀਂ, ਜ਼ਿੰਦਗੀਆਂ ਵਿੱਚ ਵੀ ਜ਼ਹਿਰ ਘੋਲ ਰਿਹਾ ਹੈ। ਨਹੀਂ ਯਕੀਨ ਤਾਂ ਆਪਣੀ ਅੱਖੀਂ ਵੇਖ ਲਵੋ, ਮਹਿਜ਼ ਛੇ ਮਹੀਨੇ ਪਹਿਲਾਂ ਅੰਗਰੇਜ਼ ਸਿੰਘ ਹੁਰਾਂ ਵੱਲੋਂ ਪਾਣੀ ਨੂੰ ਰੋਕਣ ਲਈ ਲਾਈ ਗਈ ਲੋਹੇ ਦੀ ਇਸ ਫੱਟੀ ਦਾ ਕੀ ਹਾਲ ਹੋਇਆ, ਜੋ ਹੁਣ ਹੱਥ ਨਾਲ ਹੀ ਭੁਰ ਰਹੀ ਹੈ। ਇੱਕ ਵਾਰ ਸੋਚ ਕੇ ਵੇਖੋ ਕਿ ਤੇਜ਼ਾਬ ਤੋਂ ਵੀ ਖਤਰਨਾਕ ਇਹ ਸ਼ੋਰੇ ਵਾਲਾ ਪਾਣੀ ਧਰਤੀ ਦਾ ਕਿੰਨਾ ਨੁਕਸਾਨ ਕਰ ਰਿਹਾ ਹੋਵੇਗਾ। ਖੈਰ, ਅੰਗਰੇਜ਼ ਸਿੰਘ ਨੂੰ ਪੂਰੀ ਆਸ ਹੈ ਕਿ ਪੰਜਾਬ ਸਰਕਾਰ ਵੱਲੋਂ ਉਸਾਰੀ ਜਾ ਰਹੀ ਮਾਲਵਾ ਨਹਿਰ ਦੇ ਨਿਰਮਾਣ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਵੀ ਖੁਸ਼ਹਾਲ ਬਣੇਗੀ ਤੇ ਉਹਨਾਂ ਦੇ ਖੇਤਾਂ ਵਿੱਚ ਵੀ ਚੰਗੀਆਂ ਫਸਲਾਂ ਲਹਿਰਾਉਣਗੀਆਂ।
ਸ਼ੋਰੇ ਵਾਲਾ ਪਾਣੀ ਆ ਜੀ, ਕਾਲਾ ਸ਼ੋਰਾ ਇਹਦੇ 'ਚ, ਜੋ ਪੀਣ ਲਈ ਪਾਣੀ ਵੀ ਨਹੀਂ ਇਹ ਯੋਗ। ਉਸ ਤੋਂ ਪ੍ਰਤੀ ਜੋ ਵੀ ਇੱਥੇ ਤੁਹਾਨੂੰ ਹੋਰ ਚੀਜ਼ਾਂ ਵਿਖਾ ਦਿੰਦੇ ਆ। ਪਾਣੀ ਦਾ ਇੰਨਾ ਮਾੜਾ ਹਾਲ ਵੀ ਜਿਹੜਾ ਸਾਡਾ ਲੋਹੇ ਦੀ ਫੱਟੀ ਲਾਈ ਸੀ ਅਸੀਂ ਆ ਕੇ, ਤੇ ਫੱਟੀ ਦਾ ਵੀ ਵੇਖੋ ਛੇ ਮਹੀਨਿਆਂ ਦੇ ਵਿੱਚ ਆ ਫੱਟੀ ਦਾ ਕੀ ਹਾਲ ਹੋ ਗਿਆ ਵੇ, ਭੁਰੀ ਜਾਂਦਾ ਲੋਹਾ। ਬਹੁਤ ਮਾੜਾ ਪਾਣੀ ਆ, ਨਜਾਇਜ਼ ਮਾੜਾ ਪਾਣੀ ਆ ਇਹ ਲੋਹਾ ਜੀ। ਜੇ ਲੋਹੇ ਨੂੰ ਗਾਲ ਸਕਦਾ ਤਾਂ ਇਨਸਾਨਾਂ ਦਾ ਵੇਖੋ ਪਾਣੀ ਪੀਣ ਵਾਲਿਆਂ ਦਾ ਤੇ ਧਰਤੀ ਦਾ ਕੀ ਹਾਲ ਕਰਦਾ ਹੋਣਾ। ਇਹ ਤੇ ਚਲੋ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਵੀ ਜੋ ਨਵੀਂ ਨਹਿਰ ਕੱਢ ਰਹੇ ਆ, ਉਹਦੇ ਨਾਲ ਜਿੱਥੋਂ ਤਾਈਂ ਪਾਣੀ ਦੇ ਪੰਪ ਲੱਗੇ ਆ ਉਹ ਚੱਕੇ ਉਹ ਬੰਦ ਹੋ ਜਾਣ ਤੇ ਸਾਡੀ ਜਿਹੜੀ ਬੰਦੀ ਆਉਂਦੀ ਆ ਇੱਕ ਵਾਰੀ ਮੰਨ ਕੇ ਉਸ ਬੰਦੀ ਟੁੱਟਣ ਦੇ ਸਮੇਤ ਚਲੋ ਚੰਗਾ ਵੀ ਪਾਣੀ ਖੇਤਾਂ ਨੂੰ ਪੂਰਾ ਮਿਲ ਜਾਏ।
ਭੁਪਿੰਦਰ ਸਿੰਘ, ਉਹਨਾਂ ਦਾ ਭਰਾ ਤੇ ਬੇਟਾ ਖੇਤੀ ਕਰਦੇ ਨੇ, ਜਦਕਿ ਭਤੀਜਾ ਨੌਕਰੀ ਕਰਦਾ ਹੈ। ਵੀਹ ਕਿੱਲਿਆਂ ਵਿੱਚ ਖੇਤੀ ਕਰਨ ਵਾਲੇ ਭੁਪਿੰਦਰ ਸਿੰਘ ਹੋਰਾਂ ਨੂੰ ਝੋਨੇ ਦੀ ਫਸਲ ਸਮੇਂ ਜਦੋਂ ਵਾਧੂ ਪਾਣੀ ਦੀ ਲੋੜ ਹੁੰਦੀ ਹੈ ਤਾਂ ਸਰਹੰਦ ਫੀਡਰ ਚੋਂ ਉਹਨਾਂ ਲੋੜੀਂਦਾ ਪਾਣੀ ਨਹੀਂ ਮਿਲ ਪਾਉਂਦਾ। ਉੱਤੋਂ ਮਜਬੂਰੀ ਇਹ ਹੈ ਕਿ ਮਹਿਜ਼ ਤੀਹ ਫੁੱਟ ਥੱਲੇ ਧਰਤੀ ਹੇਠਲੇ ਸ਼ੋਰੇ ਵਾਲੇ ਪਾਣੀ ਨੂੰ ਉਹ ਖੇਤੀ ਲਈ ਇਸਤੇਮਾਲ ਨਹੀਂ ਕਰ ਸਕਦੇ।
ਗੋਨਿਆਣਾ ਮਾਈਨਰ ਦਾ ਸਾਡੇ ਪਾਣੀ ਲੱਗਦਾ ਜੀ। ਇਸ ਸਰਹੰਦ ਨਹਿਰ ਦੇ ਉੱਤੇ ਲਿਫਟ ਪੰਪ ਲੱਗਿਆ, ਇਹ ਬਹੁਤ ਜ਼ਿਆਦਾ, ਇਹਦੇ ਨਾਲ ਸਾਡੇ ਜਦੋਂ ਝੋਨੇ ਦਾ ਟਾਈਮ ਆਉਂਦਾ, ਗਰਮੀ ਪੰਦਰਾਂ ਪੰਦਰਾਂ ਦਿਨ ਬੰਦੀ ਰਹਿੰਦੀ ਹੈ, ਸਾਡੇ ਪਾਣੀ ਦੀ ਦਿੱਕਤ ਬਹੁਤ ਜ਼ਿਆਦਾ ਆਉਂਦੀ ਆ। ਥੱਲੇ ਵਾਲਾ ਪਾਣੀ ਸਾਡੇ ਮਾੜਾ ਜੀ, ਪਰਿਵਾਰ ਦਾ ਨਿਭਾਅ ਕਰਨਾ ਬਹੁਤ ਔਖਾ ਜੀ, ਖੇਤੀਬਾੜੀ 'ਤੇ ਨਿਰਭਰ ਆ ਜੀ। ਇਸ ਕਰਕੇ ਜੇ ਮਾਲਵਾ ਨਹਿਰ ਨਿਕਲਦੀ ਆ, ਸਾਨੂੰ ਇਹਦਾ ਬਹੁਤ ਫਾਇਦਾ ਜੀ।
ਪਾਣੀ ਦੀ ਪੂਰਤੀ ਲਈ ਮਹਿੰਗੇ ਸਾਧਨਾਂ ਤੇ ਧਰਤੀ ਹੇਠਲੇ ਗੰਦਲੇ ਪਾਣੀ ਦੀ ਦੋਹਰੀ ਮਾਰ ਸਹਿ ਰਹੇ ਭੁਪਿੰਦਰ ਸਿੰਘ ਨੇ ਆਖਿਆ ਕਿ ਮਾਲਵਾ ਕੈਨਾਲ ਦੀ ਉਸਾਰੀ ਮਗਰੋਂ ਪੂਰੇ ਇਲਾਕੇ ਨੂੰ ਇਸ ਦਾ ਲਾਭ ਮਿਲੇਗਾ, ਜਿਸ ਦਾ ਸਿਹਰਾ ਸਿਰਫ ਤੇ ਸਿਰਫ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵਾਲੀ ਪੰਜਾਬ ਸਰਕਾਰ ਨੂੰ ਜਾਂਦਾ ਹੈ।
ਪਾਣੀ ਸਾਡੇ ਹੈ ਤਾਂ ਤੀਹ ਫੁੱਟ, ਪੈਂਤੀ ਕੁ ਫੁੱਟ ਤੇ ਜੀ, ਪਰ ਪਾਣੀ ਸਾਰਾ ਮਾੜਾ ਜੀ, ਬੋਰਾਂ ਦਾ ਪਾਣੀ ਜਿੰਨਾ ਵੀ ਆ, ਅਸੀਂ ਸਿਰਫ ਕੱਸੀ 'ਤੇ ਨਿਰਭਰ ਆ ਜੀ। ਜਿਹੜਾ ਕੱਸੀ ਦਾ ਪਾਣੀ ਸਾਡੇ ਜਾਂਦਾ, ਗੋਨਿਆਣਾ ਮਾਈਨਰ ਦਾ ਪਾਣੀ ਸਾਡੇ ਲੱਗਦਾ ਜੀ। ਇਸ ਕਰਕੇ ਜੇ ਮਾਲਵਾ ਨਹਿਰ ਨਿਕਲਦੀ ਆ, ਸਾਡੇ ਲਿਫਟ ਪੰਪ ਸਾਡਾ ਪਾਣੀ ਵਾਧੂ, ਸਾਡੀ ਵਾਰਬੰਦੀ ਟੁੱਟ ਜੂਗੀ, ਸਾਰੇ ਏਰੀਏ ਦਾ ਹੀ ਫਾਇਦਾ ਹੋ ਜੂ, ਇਕੱਲਾ ਸਾਡਾ ਨਹੀਂ ਗਾ ਜੀ। ਪਾਣੀ ਚੰਗਾ ਲੱਗੂਗਾ, ਚੰਗੀ ਖੇਤੀਬਾੜੀ ਹੋ ਜੂ, ਸਾਰਿਆਂ ਦਾ ਵਿਕਾਸ ਹੋ ਜੂਗਾ ਜੀ।
ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਭੁੱਲਰ ਦੇ ਰਹਿਣ ਵਾਲੇ ਕਿਸਾਨ ਬਲਰਾਜ ਸਿੰਘ ਦੱਸਦੇ ਨੇ ਕਿ ਜ਼ਿਮੀਂਦਾਰ ਦੀ ਸਭ ਤੋਂ ਪਹਿਲੀ ਲੋੜ ਪਾਣੀ ਹੈ। ਜੇ ਪਾਣੀ ਹੈ ਤਾਂ ਖੇਤੀ ਹੈ, ਪਰ ਅਫਸੋਸ ਸੇਮ ਕਰਕੇ ਉਹਨਾਂ ਦੇ ਇਲਾਕੇ 'ਚ ਧਰਤੀ ਹੇਠਲਾ ਪਾਣੀ ਬਹੁਤ ਹੀ ਮਾੜਾ ਹੋ ਚੁੱਕਿਆ ਹੈ ਤੇ ਝੋਨੇ ਤੋਂ ਇਲਾਵਾ ਹੋਰ ਕੋਈ ਫਸਲ ਹੁੰਦੀ ਨਹੀਂ। ਉੱਤੋਂ ਸਰਹੰਦ ਨਹਿਰ 'ਚੋਂ ਟਰੈਕਟਰ ਨਾਲ ਲਿਫਟ ਕਰਕੇ ਝੋਨੇ ਲਈ ਪਾਣੀ ਦੀ ਲੋੜ ਨੂੰ ਪੂਰਾ ਕਰਨਾ ਉਹਨਾਂ ਨੂੰ ਆਰਥਿਕ ਪੱਖੋਂ ਇੰਨਾ ਮਹਿੰਗਾ ਪੈਂਦਾ ਹੈ ਕਿ ਫਸਲ 'ਚੋਂ ਕੁਝ ਵੀ ਪੱਲੇ ਨਹੀਂ ਪੈਂਦਾ। ਬਲਰਾਜ ਸਿੰਘ ਹੋਰਾਂ ਨੇ ਮਾਲਵਾ ਨਹਿਰ ਦੇ ਨਿਰਮਾਣ ਨੂੰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦਾ ਬਹੁਤ ਹੀ ਵਧੀਆ ਫੈਸਲਾ ਦੱਸਦਿਆਂ ਪੰਜਾਬ ਸਰਕਾਰ ਦੀ ਸ਼ਲਾਘਾ ਕੀਤੀ ਤੇ ਆਖਿਆ ਕਿ ਮਾਲਵਾ ਨਹਿਰ ਦਾ ਲਾਭ ਪੂਰੇ ਇਲਾਕੇ ਨੂੰ ਹੋਵੇਗਾ।
ਜੱਟ ਹੈ, ਜ਼ਿਮੀਂਦਾਰ ਹੈ, ਉਹਨੂੰ ਸਭ ਤੋਂ ਪਹਿਲਾਂ ਪਾਣੀ ਹੈ। ਜੇ ਪਾਣੀ ਨਹੀਂ ਤਾਂ ਜ਼ਿਮੀਂਦਾਰ ਖਤਮ ਹੈ। ਇਹ ਜ਼ਰੂਰੀ ਹੈ ਪਾਣੀ ਤਾਂ ਹੋਣਾ। ਸਰਕਾਰ ਦਾ ਉਪਰਾਲਾ ਬਹੁਤ ਵਧੀਆ ਹੈ। ਜੇ ਨਹਿਰ ਨਿਕਲਦੀ ਹੈ, ਇਹਦਾ ਸਾਡੇ ਕਾਫੀ ਏਰੀਏ ਨੂੰ ਫਾਇਦਾ ਹੋਣਾ ਹੈ। ਸੇਮ ਹੈ, ਸੇਮ ਕਰਕੇ ਥੱਲੇ ਦੇ ਪਾਣੀ ਮਾੜੇ ਹੈ, ਫਸਲ ਹੁੰਦੀ ਨਹੀਂ, ਸਾਡੇ ਝੋਨਾ ਹੀ ਹੁੰਦਾ ਆਲਮੋਸਟ, ਹੋਰ ਫਸਲ ਹੁੰਦੀ ਨਹੀਂ ਕੋਈ। ਉਹਦੇ ਵਾਸਤੇ, ਝੋਨੇ ਵਾਸਤੇ ਸਾਨੂੰ ਪਾਣੀ ਨਹਿਰ ਦਾ ਬਹੁਤ ਜ਼ਰੂਰੀ ਹੈ। ਜੋ ਨਹਿਰ ਨਿਕਲ ਰਹੀ ਹੈ, ਉਹਦਾ ਕਿਸਾਨਾਂ ਨੂੰ ਫਾਇਦਾ ਹੀ ਹੋਣਾ, ਪੂਰਾ ਫਾਇਦਾ।
ਮਾਲਵਾ ਨਹਿਰ ਬਲਰਾਜ ਸਿੰਘ ਹੋਰਾਂ ਲਈ ਇਸ ਲਈ ਵੀ ਖਾਸ ਅਹਿਮੀਅਤ ਰੱਖਦੀ ਹੈ ਕਿਉਂਕਿ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਕੋਈ ਨੇਕ ਨੀਅਤ ਵਾਲੀ ਸਰਕਾਰ ਵੱਲੋਂ ਪੰਜਾਬ ਦੇ ਭਵਿੱਖ ਨੂੰ ਸੁਰੱਖਿਅਤ ਕਰਨ ਲਈ ਮਾਲਵਾ ਨਹਿਰ ਉਸਾਰੀ ਜਾ ਰਹੀ ਹੈ, ਜਿਸ ਨੂੰ ਬਣਦੇ ਹੋਏ ਉਹ ਆਪਣੀ ਅੱਖ ਨਾਲ ਵੇਖਣਗੇ।
ਆਜ਼ਾਦੀ ਤੋਂ ਪਹਿਲਾਂ ਜਿਹੜੀ ਆ ਨਹਿਰ ਸਾਡੇ ਪਿੰਡ ਕੋਲ ਦੀ ਨਿਕਲੀ ਹੈ, ਮੇਰੇ ਜਨਮ ਤੋਂ ਪਹਿਲਾਂ ਦੀ ਬਣੀ ਹੈ, ਤੇ ਮੈਂ ਤਾਂ ਹੁਣ ਨਵੀਂ ਨਹਿਰ ਹੋਣੀ ਦੇਖੂੰਗਾ ਨਿਕਲ ਰਹੀ। ਬਹੁਤ ਵਧੀਆ ਫਾਇਦਾ ਹੈ ਸਰਕਾਰ ਦਾ, ਜੋ ਉਪਰਾਲਾ ਹੈ ਬਹੁਤ ਵਧੀਆ ਉਪਰਾਲਾ।
ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਹੈ। ਉੱਨੀ ਸੌ ਸੰਤਾਲੀ ਚ ਆਜ਼ਾਦੀ ਮਿਲੀ ਸੀ, ਉਦੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਹੈ। ਸੋ ਵੀਰੋ, ਦਿਲ ਨੂੰ ਦੁੱਖ ਇਸ ਵੇਲੇ ਹੁੰਦਾ ਕਿ ਇਦੋਂ ਪਹਿਲਾਂ ਕਿਉਂ ਨਹੀਂ ਇਹ ਕੰਮ ਕੀਤੇ ਗਏ। ਠੀਕ ਹੈ, ਭਗਵੰਤ ਮਾਨ ਨੇ ਕਰਤੇ, ਤਾੜੀਆਂ ਮਾਰਤੀਆਂ, ਮੈਨੂੰ ਕੋਈ ਤਾੜੀਆਂ ਦੀ ਖੁਸ਼ੀ ਨਹੀਂ ਹੁੰਦੀ। ਮੈਨੂੰ ਦੁੱਖ ਇਸ ਗੱਲ ਦਾ ਹੁੰਦਾ ਇਦੋਂ ਪਹਿਲਾਂ ਕਿਉਂ ਨਹੀਂ ਕੰਮ ਕੀਤੇ ਗਏ। ਇਹ ਕੰਮ ਆ ਜਿਹੜਾ ਕੰਮ ਅੱਜ ਕਰਨ ਆਇਆ, ਇਹ ਕੰਮ ਚਾਲੀ ਸਾਲ ਪਹਿਲਾਂ ਹੋ ਸਕਦਾ ਸੀ।
ਵਿਦਵਾਨ ਆਖਦੇ ਨੇ ਕਿ ਆਉਣ ਵਾਲੇ ਸਮੇਂ 'ਚ ਲੱਗਣ ਵਾਲੀ ਜੰਗ ਪਾਣੀ ਲਈ ਹੀ ਹੋਵੇਗੀ। ਅਜਿਹੇ 'ਚ ਦਰਿਆਵਾਂ ਦੀ ਧਰਤੀ ਆਖੇ ਜਾਂਦੇ ਪੰਜਾਬ ਦੇ ਕਿਸਾਨਾਂ ਦੇ ਜੀਵਨ ਨੂੰ ਖੁਸ਼ਹਾਲ ਬਣਾਉਣ ਦੇ ਨਾਲ-ਨਾਲ ਆਉਣ ਵਾਲੀਆਂ ਨਸਲਾਂ ਨੂੰ ਵੀ ਪਾਣੀ ਦੀ ਕਿੱਲਤ ਨਾਲ ਨਾ ਜੂਝਣਾ ਪਵੇ, ਇਸ ਲਈ ਪੰਜਾਬ ਸਰਕਾਰ ਨੇ ਮਾਲਵਾ ਨਹਿਰ ਦੇ ਨਿਰਮਾਣ ਦੀ ਸੋਚੀ ਤੇ ਉਸ ਨੂੰ ਅਮਲੀ ਰੂਪ ਵੀ ਦਿੱਤਾ। ਭਰਾ ਨਾਲ ਸਾਂਝੀ ਖੇਤੀ ਕਰਨ ਵਾਲੇ ਤਰੇਹਠ ਸਾਲਾ ਜਸਵੰਤ ਸਿੰਘ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਭੁੱਲਰ ਦੇ ਵਾਸੀ ਨੇ। ਜਸਵੰਤ ਸਿੰਘ ਹੋਰਾਂ ਲਈ ਪਾਣੀ ਦੀ ਸਮੱਸਿਆ ਕਾਰਨ ਖੇਤੀ ਸਿਰਫ ਤੇ ਸਿਰਫ ਘਾਟੇ ਦਾ ਸੌਦਾ ਬਣ ਕੇ ਰਹਿ ਗਈ ਹੈ। ਜਸਵੰਤ ਸਿੰਘ ਹੋਰਾਂ ਦਾ ਵੀ ਇਹੋ ਕਹਿਣਾ ਹੈ ਕਿ ਮਾਲਵਾ ਨਹਿਰ ਪੰਜਾਬ ਸਰਕਾਰ ਦਾ ਬਹੁਤ ਚੰਗਾ ਉਪਰਾਲਾ ਹੈ। ਇਸ ਨਾਲ ਉਹਨਾਂ ਦੀਆਂ ਫਸਲਾਂ ਵੀ ਚੰਗੀਆਂ ਹੋਣਗੀਆਂ ਤੇ ਉਹਨਾਂ ਦੀ ਮਿਹਨਤ ਦਾ ਮੁੱਲ ਵੀ ਪਵੇਗਾ।
ਇੱਥੇ ਸ਼ੋਰਾ ਪਾਣੀ ਮਾੜਾ ਹੀ ਥੱਲੇ ਵਾਲਾ। ਨਹਿਰ ਨਿਕਲਦੀ ਮਾਲਵਾ ਤੋਂ ਫਾਇਦਾ ਹੋਊ ਇਸ ਏਰੀਏ ਸਾਰੀ। ਥੋੜ੍ਹੀ ਪੈਲੀ ਹੈ, ਬਹੁਤ ਜ਼ਿਆਦਾ ਬੇਕਾਰ ਪਈ ਹੈ, ਬਹੁਤ ਚੰਗੀ ਹੈ ਪੈਲੀ। ਇਸ ਕਰਕੇ ਨਾ ਪਾਣੀ ਦੂਜੂ ਲੈਫਟ, ਪਹਿਲੀ ਨਹਿਰ 'ਚ ਪਾਣੀ ਇੱਧਰ ਆਉਂਦਾ ਲੈਫਟ ਰਾਹੀਂ, ਇੱਥੇ ਇੱਧਰ ਪਾਣੀ ਹੈ ਨਹੀਂ ਹੈ।
ਮਾੜਾ ਪਾਣੀ, ਕਲਰ ਵਾਲੀ ਪੈਲੀ ਹੋਈ ਪਈ ਆ, ਵੇਖ ਲਓ ਤੁਹਾਡੇ ਸਾਹਮਣੇ। ਏਰੀਆ ਏਰੀਆ ਚੰਗਾ ਹੋ ਜਾਊਗਾ, ਫਸਲ ਚੰਗੀ ਹੋਣ ਲੱਗ ਪਊਗੀ। ਪਾਣੀ ਮਾੜੇ ਆ, ਜਾਂ ਤਾਂ ਪਾਣੀ ਜਮਾਂ ਖੜ੍ਹ ਜਾਂਦਾ ਇੱਥੇ ਤੇ ਜਾਂ ਫਿਰ ਉਦੋਂ ਪਰੇਸ਼ਾਨੀ ਆਉਂਦੀ ਹੈ।
ਨਹਿਰ ਦੇ ਨਾਲ ਹਾਂਜੀ ਫਾਇਦਾ ਤਾਂ ਹੋਊਗਾ ਜੀ। ਨਹਿਰ ਹਾਂ ਨਿਕਲੂ, ਪਾਣੀ ਚੰਗੇ ਹੋਣਗੇ, ਪਾਣੀ ਦਾ ਇੰਤਜ਼ਾਮ ਹੋਊਗਾ ਜੀ।
ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਭੁੱਲਰ ਵਿੱਚ ਹੀ ਰਹਿੰਦੇ ਬਲਕਰਨ ਸਿੰਘ ਤੇ ਹਰਪਾਲ ਸਿੰਘ ਦੋਵੇਂ ਭਰਾ ਛੇ ਕਿੱਲੇ ਜ਼ਮੀਨ ਦੇ ਮਾਲਕ ਨੇ, ਜਿਨ੍ਹਾਂ ਦੀ ਆਮਦਨ ਦਾ ਸਾਧਨ ਸਿਰਫ ਖੇਤੀ ਹੈ। ਬਲਕਰਨ ਸਿੰਘ ਦੱਸਦੇ ਨੇ ਕਿ ਪਹਿਲੇ ਸਮੇਂ ਨਹਿਰੀ ਪਾਣੀ ਲਿਫਟ ਕਰਕੇ ਖੇਤਾਂ ਨੂੰ ਦੇਣਾ ਇੱਕ ਮਹਿੰਗਾ ਤੇ ਮੁਸ਼ਕਲ ਭਰਿਆ ਕੰਮ ਸੀ, ਪਰ ਸਰਕਾਰ ਵੱਲੋਂ ਮੋਟਰਾਂ ਮੁਹੱਈਆ ਕਰਵਾਉਣ ਤੋਂ ਬਾਅਦ ਬੇਸ਼ੱਕ ਉਹਨਾਂ ਨੂੰ ਇਸ ਖੱਜਲ ਖੁਆਰੀ ਤੋਂ ਨਿਜਾਤ ਮਿਲੀ, ਪਰ ਜੇਕਰ ਮਾਲਵਾ ਨਹਿਰ ਬਣਦੀ ਹੈ ਤਾਂ ਉਹਨਾਂ ਨੂੰ ਇਸ ਦਾ ਬਹੁਤ ਲਾਭ ਮਿਲੇਗਾ, ਕਿਉਂਕਿ ਝੋਨੇ ਦੀ ਫਸਲ ਲਈ ਸਭ ਤੋਂ ਵੱਧ ਲੋੜੀਂਦੀ ਸ਼ੈ ਪਾਣੀ ਹੀ ਹੈ। ਮਾਲਵੇ ਦੇ ਕਿਸਾਨਾਂ ਦੀ ਜੂਨ ਸੁਧਾਰਨ ਖਾਤਰ ਮਾਲਵਾ ਕੈਨਾਲ ਦੀ ਉਸਾਰੀ ਦਾ ਫੈਸਲਾ ਲੈਣ ਵਾਲੀ ਭਗਵੰਤ ਸਿੰਘ ਮਾਨ ਵਾਲੀ ਪੰਜਾਬ ਸਰਕਾਰ ਦਾ ਕਿਸਾਨ ਬਲਕਰਨ ਸਿੰਘ ਨੇ ਤਹਿ ਦਿਲੋਂ ਧੰਨਵਾਦ ਕੀਤਾ, ਜਿਸ ਦੀ ਬਦੌਲਤ ਉਹਨਾਂ ਦੇ ਜੀਵਨ ਵਿੱਚ ਵੀ ਖੁਸ਼ੀਆਂ ਦੀ ਆਮਦ ਹੋਵੇਗੀ।
ਜਦੋਂ ਅਸੀਂ ਪਾਣੀ ਲਾਉਣਾ ਸਟਾਰਟ ਕੀਤਾ, ਮੇਰੀ ਉਮਰ ਜਦੋਂ ਸਟਾਰਟ ਹੋਈ ਹੈ, ਮੈਂ ਖੇਤੀ 'ਚ ਆਇਆ, ਅਸੀਂ ਟਰੈਕਟਰਾਂ ਨਾਲ ਪਾਣੀ ਲਾਉਂਦੇ ਰਹੇ ਹਾਂ ਜੀ। ਲਿਫਟ ਪੰਪ ਹੁੰਦੇ ਸੀਗੇ ਪਹਿਲਾਂ, ਅਸੀਂ ਦੋ ਜਣੇ ਟਰੈਕਟਰ 'ਤੇ ਜਾਂਦੇ ਸੀ, ਦੋ ਅਸੀਂ ਵਾਹਨ 'ਚ ਰਹਿੰਦੇ, ਚਾਰ ਬੰਦੇ ਅਸੀਂ ਸਾਨੂੰ ਲੈ ਕੇ ਆਉਣੇ ਪੈਂਦੇ ਸੀਗੇ। ਉਹ ਬਹੁਤ ਔਖਾ ਕੰਮ ਸੀਗਾ। ਚਲੋ ਜੀ, ਫਿਰ ਹੌਲੀ ਹੌਲੀ ਚੇਂਜ ਹੁੰਦਾ ਗਿਆ ਵੀ ਉਹ ਲਿਫਟ ਪੰਪ ਜਿਹੜੇ ਲੱਗੇ ਸੀ ਸਾਡੇ ਉੱਥੇ, ਸਰਕਾਰਾਂ ਨੇ ਮੋਟਰਾਂ ਰੱਖਤੀਆਂ ਜੀ, ਅਤੇ ਮੋਟਰਾਂ ਨਾਲ ਵੀ ਸਾਨੂੰ ਬਹੁਤ ਵੱਡਾ ਫਾਇਦਾ ਹੋਇਆ ਵੀ ਉਹਦੇ 'ਚ ਚਲੋ ਸਾਡੇ ਬੰਦਿਆਂ ਦੇ ਵੀ ਕੰਮ ਘੱਟ ਗਿਆ, ਸਾਡੀ ਡੀਜ਼ਲ ਬੱਚਤ ਘੱਟ ਗਈ, ਬਿੱਲ ਆਉਂਦਾ ਉਹ ਥੋੜ੍ਹਾ ਆਉਂਦਾ, ਚਲੋ ਉਹ ਅਸੀਂ ਭਰ ਸਕਦੇ ਹਾਂ, ਡੀਜ਼ਲ ਅਸੀਂ ਮਚਾ ਨਹੀਂ ਸਕਦੇ। ਵੀ ਇਹ ਨਹਿਰ ਨਿਕਲੂਗੀ, ਮੋਘੇ ਲੱਗਣ ਵੀ ਸਿੱਧਾ ਹੀ ਪਾਣੀ ਵਾਹਣਾਂ ਨੂੰ ਲੱਗੇ, ਉਹਦਾ ਫਾਇਦਾ ਬਹੁਤ ਹੈ ਜੀ। ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਨਹਿਰ ਜ਼ਰੂਰ ਨਿਕਲਣੀ ਚਾਹੀਦੀ।
ਇਹ ਗੱਲ ਆਖਣ ਵਿੱਚ ਕੋਈ ਅਤਕਥਨੀ ਨਹੀਂ ਹੈ ਕਿ ਮਾਲਵਾ ਕੈਨਾਲ ਮੁਕਤਸਰ ਦੇ ਕਿਸਾਨਾਂ ਲਈ ਇੱਕ ਨਵਾਂ ਜੀਵਨ ਦੇਣ ਵਾਲੀ ਨਹਿਰ ਹੋਵੇਗੀ। ਤਰਨਤਾਰਨ ਦੇ ਪਿੰਡ ਹਰੀਕੇ ਦੇ ਕਿਸਾਨਾਂ ਨਾਲ ਜਦੋਂ ਇਸ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੀ ਮਾਲਵਾ ਕੈਨਾਲ ਨੂੰ ਪੰਜਾਬ ਸਰਕਾਰ ਦਾ ਇੱਕ ਬਿਹਤਰੀਨ ਫੈਸਲਾ ਦੱਸਿਆ, ਜਿਸ ਨਾਲ ਕਿਸਾਨਾਂ ਦਾ ਜੀਵਨ ਖੁਸ਼ਹਾਲ ਹੀ ਨਹੀਂ ਸਗੋਂ ਦਿਨੋਂ ਦਿਨ ਹੇਠਲੇ ਪੱਧਰ ਤੇ ਜਾ ਰਹੇ ਧਰਤੀ ਹੇਠਲੇ ਪਾਣੀ ਦੀ ਬਚਤ ਹੋਵੇਗੀ।
ਜੇ ਵੇਖਿਆ ਜਾਵੇ, ਝੋਨੇ ਦੇ ਸੀਜ਼ਨ ਦੇ ਵਿੱਚ ਬਹੁਤ ਜ਼ਿਆਦਾ ਕਿੱਲਤ ਆਉਂਦੀ ਆ ਪਾਣੀ ਦੀ ਕਿਸਾਨਾਂ ਨੂੰ, ਤੇ ਜੇ ਨਹਿਰ ਨਿਕਲਦੀ ਆ ਤੇ ਕਿਸਾਨਾਂ ਨੂੰ ਇਹਦਾ ਬਹੁਤ ਜ਼ਿਆਦਾ ਹੱਦੋਂ ਵੱਧ ਫਾਇਦਾ ਹੋਊਗਾ। ਖਾਸ ਕਰਕੇ ਮਾਲਵਾ ਖੇਤਰ ਨੂੰ ਜ਼ਿਆਦਾ ਹੋਊਗਾ, ਮਾਝੇ ਨੂੰ ਵੀ ਫਾਇਦਾ ਹੋਊਗਾ, ਪਰ ਮਾਲਵਾ ਨੂੰ ਜ਼ਿਆਦਾ ਫਾਇਦਾ ਹੋਊਗਾ ਜੀ।
ਉਸਦੇ ਫਾਇਦੇ ਆ ਜੀ ਵੀ ਇੱਥੇ ਪਾਣੀ ਖੁੱਲ੍ਹਾ ਜ਼ਮੀਨਾਂ ਨੂੰ ਮਿਲਦਾ, ਉਹ ਥੱਲੇ ਹੇਠ ਦੀ ਧਰਤੀ ਤੋਂ ਪਾਣੀ ਬਹੁਤ ਘੱਟ ਜੂਗਾ, ਨਿਕਲਣਾ ਬੰਦ ਹੋ ਜੂਗਾ ਜੀ। ਪਹਿਲਾਂ ਨਹਿਰੀ ਪਾਣੀ ਕੋਈ ਨਹੀਂ ਹੈਗਾ ਜੀ, ਬਾਕੀ ਥ- ਥੱਲਾ ਜ਼ਮੀਨਾਂ 'ਚ ਜਿਹੜਾ ਬੋਰਾਂ ਨਾਲ ਨਿਕਲਦਾ ਉਹੀ ਪਾਣੀ ਹੈ ਜੀ। ਹੁਣ ਜ਼ਮੀਨਾਂ ਨੂੰ ਪਾਣੀ ਖੁੱਲ੍ਹਾ ਮਿਲਣਾ ਸ਼ੁਰੂ ਹੋ ਜਾਊਗਾ, ਖਾਲ ਸਰਕਾਰੀ ਬਣਨਗੇ, ਪਾਣੀ ਖੁੱਲ੍ਹਾ ਮਿਲੂਗਾ ਜ਼ਮੀਨਾਂ ਨੂੰ, ਇਹੀ ਫਾਇਦੇ ਆ ਜੀ।
ਸ਼ੁਰੂ ਤੋਂ ਹੀ ਪੰਜਾਬ ਖੇਤੀ ਪ੍ਰਧਾਨ ਸੂਬਾ ਰਿਹਾ ਹੈ। ਅਜੋਕੇ ਸਮੇਂ ਵੀ ਸੂਬੇ ਦੀ ਅਰਥ ਵਿਵਸਥਾ ਇਸੇ ਖੇਤੀ ਤੇ ਹੀ ਨਿਰਭਰ ਕਰਦੀ ਹੈ। ਕਿਸਾਨਾਂ ਦੇ ਜੀਵਨ ਤੇ ਅਰਥ ਵਿਵਸਥਾ ਨੂੰ ਚਲਾਉਣ ਵਾਲੀ ਖੇਤੀ ਲਈ ਸਭ ਤੋਂ ਜ਼ਰੂਰੀ ਸ਼ੈ ਪਾਣੀ ਹੈ। ਜੇਕਰ ਪਾਣੀ ਹੋਵੇਗਾ ਤਾਂ ਹੀ ਖੇਤੀ ਵੀ ਜਿਉਂਦੀ ਰਹੇਗੀ।
ਇੱਕ ਸਮਾਂ ਸੀ ਜਦੋਂ ਪੰਜਾਬ 'ਚ ਖੂਹਾਂ, ਤਲਾਬਾਂ ਦੇ ਪਾਣੀ ਦੇ ਨਾਲ ਵੀ ਖੇਤ ਸਿੰਜੇ ਜਾਂਦੇ ਸੀ। ਅੱਜ ਦੇ ਸਮੇਂ ਵੱਡੇ ਪੈਮਾਨੇ ਤੇ ਟਿਊਬਵੈੱਲਾਂ ਦੇ ਨਾਲ ਹੋ ਰਹੀ ਖੇਤਾਂ ਦੀ ਸਿੰਚਾਈ ਨਾਲ ਧਰਤੀ ਹੇਠਲੇ ਪਾਣੀ ਦਾ ਸੰਕਟ ਤਾਂ ਪੈਦਾ ਹੋਇਆ ਹੀ ਹੈ, ਸਗੋਂ ਨਹਿਰੀ ਪਾਣੀ ਦੀ ਘਾਟ ਕਰਕੇ ਵਧੇਰੇ ਇਲਾਕਿਆਂ 'ਚ ਕਿਸਾਨਾਂ ਲਈ ਖੇਤੀ ਮੁਨਾਫੇ ਦਾ ਨਹੀਂ ਬਲਕਿ ਘਾਟੇ ਦਾ ਸੌਦਾ ਬਣ ਕੇ ਰਹਿ ਗਈ ਹੈ। ਅਜਿਹੇ 'ਚ ਪਾਣੀ ਦੀ ਸਮੱਸਿਆ ਕਰਕੇ ਔਕੜਾਂ ਦਾ ਸਾਹਮਣਾ ਕਰ ਰਹੇ ਕਿਸਾਨਾਂ ਲਈ ਮਾਲਵਾ ਕੈਨਾਲ ਹੀ ਇੱਕਮਾਤਰ ਉਮੀਦ ਹੈ, ਜੋ ਉਹਨਾਂ ਨੂੰ ਇਸ ਮੁਸ਼ਕਲ ਤੋਂ ਨਿਜਾਤ ਦਿਵਾ ਸਕਦੀ ਹੈ। ਮਾਲਵਾ ਕੈਨਾਲ ਕਹਿਣ ਨੂੰ ਭਾਵੇਂ ਇੱਕ ਨਹਿਰ ਹੈ, ਪਰ ਇਹ ਨਹਿਰ ਛੋਟੇ ਕਿਸਾਨਾਂ ਨੂੰ ਨਵਾਂ ਜੀਵਨ ਦੇਣ ਵਾਲੀ ਨਹਿਰ ਸਾਬਤ ਹੋਵੇਗੀ। ਅਜਿਹਾ ਕਿਉਂ, ਤੁਹਾਨੂੰ ਪਿੰਡ ਛਤਿਆਣਾ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਮੁਕਤਸਰ ਦੇ ਕਿਸਾਨ ਕਾਕਾ ਸਿੰਘ ਦੀ ਦੁੱਖਾਂ ਭਰੀ ਦਾਸਤਾਨ ਸੁਣ ਪਤਾ ਲੱਗ ਜਾਵੇਗਾ। ਇੱਕ ਕਿੱਲੇ 'ਚ ਖੇਤੀ ਕਰਨ ਵਾਲੇ ਕਾਕਾ ਸਿੰਘ ਦੀ ਆਮਦਨ ਦਾ ਸਾਧਨ ਸਿਰਫ ਤੇ ਸਿਰਫ ਖੇਤੀ ਤੇ ਨਿਰਭਰ ਹੈ। ਪਾਣੀ ਮੁੱਲ ਲੈ ਕੇ ਖੇਤ ਸਿੰਜਣ ਵਾਲੇ ਕਾਕਾ ਸਿੰਘ ਦੀ ਘਰ ਦੀ ਹਾਲਤ ਉਸ ਦੇ ਘਰ ਦੀ ਗੁਰਬਤ ਦੇਖ ਕੇ ਸਾਫ਼ ਝਲਕਦੀ ਹੈ। ਇੰਨੇ ਘੱਟ ਰਕਬੇ ਵਿੱਚ ਖੇਤੀ ਦੇ ਸਹਾਰੇ ਪਰਿਵਾਰ ਪਾਲਣ ਵਾਲੇ ਕਿਸਾਨ ਕਾਕਾ ਸਿੰਘ ਦੇ ਘਰ ਦਾ ਗੁਜ਼ਾਰਾ ਹੀ ਬੜੀ ਮੁਸ਼ਕਲ ਨਾਲ ਚੱਲਦਾ ਹੈ। ਸਾਰਾ ਦਿਨ ਮਿੱਟੀ ਨਾਲ ਮਿੱਟੀ ਹੋ ਕੇ ਮਸ਼ੀਨ ਵਾਂਗ ਕੰਮ ਕਰਦੇ ਕਾਕਾ ਸਿੰਘ ਦੇ ਘਰ 'ਚ ਜਵਾਨ ਧੀ ਹੈ, ਜਿਸ ਦੀ ਮਾਨਸਿਕ ਹਾਲਤ ਠੀਕ ਨਹੀਂ ਤੇ ਕਾਕਾ ਸਿੰਘ ਦੀ ਪਤਨੀ ਵੀ ਬਿਮਾਰ ਰਹਿੰਦੀ ਹੈ। ਅਜਿਹੇ 'ਚ ਉਹਨਾਂ ਦੇ ਇਲਾਜ ਦੀ ਚਿੰਤਾ ਵੀ ਕਾਕਾ ਸਿੰਘ ਦੀ ਪਰੇਸ਼ਾਨੀ ਦੀ ਵੱਡੀ ਵਜ੍ਹਾ ਹੈ। ਪਰਿਵਾਰ ਤੇ ਪਾਣੀ ਦੀ ਦੋਹਰੀ ਚਿੰਤਾ ਨਾਲ ਜੂਝ ਰਹੇ ਕਿਸਾਨ ਕਾਕਾ ਸਿੰਘ ਨੂੰ ਬਸ ਹੁਣ ਮਾਲਵਾ ਨਹਿਰ ਦੇ ਪਾਣੀ ਆਪਣੇ ਖੇਤਾਂ ਵਿੱਚ ਪਹੁੰਚਣ ਦਾ ਇੰਤਜ਼ਾਰ ਹੈ। ਕਾਕਾ ਸਿੰਘ ਨੂੰ ਪੂਰੀ ਉਮੀਦ ਹੈ ਕਿ ਇਹ ਨਹਿਰ ਹੀ ਉਸ ਦੀ ਪਰੇਸ਼ਾਨੀ ਨੂੰ ਹੱਲ ਕਰਕੇ ਉਹਨਾਂ ਦੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਏਗੀ।
ਮੈਂ ਤੇ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ ਜੀ। ਮੈਂ ਪਾਣੀ ਮੁੱਲ ਲੈਂਦਾ ਸਾਂ ਇੱਦੋਂ ਪਹਿਲਾਂ, ਜੇ ਹੁਣ ਵੀ ਮਤਲਬ ਸਰਕਾਰ ਨੇ ਕੱਢਿਆ ਜੀ, ਮੈਂ ਧੰਨਵਾਦ ਕਰਦਾ ਜੀ ਸਰਕਾਰ ਦਾ।
ਕਾਕਾ ਸਿੰਘ ਦੇ ਭਤੀਜੇ ਜਗਮੀਤ ਸਿੰਘ ਨੇ ਵੀ ਦੱਸਿਆ ਹੈ ਕਿ ਉਸ ਦੇ ਚਾਚੇ ਤੇ ਉਸ ਦੇ ਲਈ ਮਾਲਵਾ ਨਹਿਰ ਵਾਕਿਆ ਹੀ ਖੁਸ਼ੀਆਂ ਦਾ ਰਾਹ ਖੋਲ੍ਹੇਗੀ। ਵੱਡੇ ਕਿਸਾਨ ਤਾਂ ਜਿਵੇਂ ਤਿਵੇਂ ਆਪਣੀ ਪਾਣੀ ਦੀ ਲੋੜ ਨੂੰ ਪੂਰਾ ਕਰ ਲੈਂਦੇ ਨੇ, ਪਰ ਪਾਣੀ ਦੀ ਘਾਟ ਕਰਕੇ ਛੋਟੇ ਕਿਸਾਨਾਂ ਨੂੰ ਬੜੀ ਔਖ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਨੇ ਮਾਲਵਾ ਨਹਿਰ ਦੇ ਪ੍ਰੋਜੈਕਟ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਾਲੀ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕੀਤਾ, ਜਿਨ੍ਹਾਂ ਬਦੌਲਤ ਹੁਣ ਛੋਟੇ ਕਿਸਾਨਾਂ ਦੀ ਵੀ ਜੂਨ ਸੁਧਰੇਗੀ।
ਇਹ ਮੇਰੇ ਚਾਚਾ ਜੀ ਨੇ, ਇਹਨਾਂ ਕੋਲ ਇੱਕ ਕਿੱਲਾ ਪੈਲੀ ਦਾ ਜੀ, ਅਤੇ ਪਹਿਲਾਂ ਇਹਨਾਂ ਨੂੰ ਸਮੱਸਿਆ ਬਹੁਤ ਆਉਂਦੀ ਸੀ। ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਜਿਹੜੀ ਇਹਨਾਂ ਨੇ ਮਾਲਵਾ ਨਹਿਰ ਕੱਢੀ ਆ, ਉਹਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਇਹਨਾਂ ਕੋਲ ਇੱਕ ਕਿੱਲਾ ਪੈਲੀ ਹੈ ਜੀ ਅਤੇ ਇਹਨਾਂ ਨੂੰ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਸੀਗੀ। ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮਾਲਵਾ ਨਹਿਰ ਕੱਢੀ ਆ। ਪਹਿਲਾਂ ਟਿਊਬਵੈੱਲ ਵੀ ਹੈ ਨਹੀਂ ਸੀ ਇਹਨਾਂ ਕੋਲ, ਵਿਚਾਰੇ ਗਰੀਬ ਹੈਗੇ ਆ ਜੀ, ਘਰੋਂ ਦੋ ਬੱਚੇ ਇਹਨਾਂ ਦਾ ਵਿਆਹ ਸ਼ਾਦੀ ਦਾ ਬਹੁਤ ਫਿਕਰ ਆ ਜੀ ਇਹਨਾਂ ਨੂੰ। ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਆਪਣਾ ਮਾਲਵਾ ਨਹਿਰ ਜਿਹੜੀ ਕੱਢੀ ਹੈ ਜੀ।
ਇੱਕ ਸਮਾਂ ਸੀ ਜਦੋਂ ਖੇਤੀ ਨੂੰ ਵਪਾਰ ਨਾਲੋਂ ਵੀ ਉੱਤਮ ਦੱਸਿਆ ਜਾਂਦਾ ਸੀ, ਪਰ ਪਾਣੀ ਦੀ ਘਾਟ ਕਰਕੇ ਹੁਣ ਖੇਤੀ ਪਹਿਲਾਂ ਵਾਲੀ ਖੇਤੀ ਨਹੀਂ ਰਹੀ। ਇਹੀ ਕਾਰਨ ਹੈ ਕਿ ਆਉਣ ਵਾਲੇ ਜਲ ਸੰਕਟ ਨੂੰ ਵੇਖਦਿਆਂ ਹੋਇਆਂ ਪੰਜਾਬ ਸਰਕਾਰ ਨੇ ਪਾਣੀ ਦੀ ਲੋੜ ਨੂੰ ਪੂਰਾ ਕਰਨ ਲਈ ਮਾਲਵਾ ਨਹਿਰ ਬਣਾਉਣ ਦਾ ਫੈਸਲਾ ਲਿਆ। ਪਿੰਡ ਛਤਿਆਣਾ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਮੁਕਤਸਰ ਦੇ ਜਗਤਾਰ ਸਿੰਘ ਦੀ ਵੀ ਪਰੇਸ਼ਾਨੀ ਕਿਸਾਨ ਕਾਕਾ ਸਿੰਘ ਤੋਂ ਕੁਝ ਵੱਖਰੀ ਨਹੀਂ। ਧਰਤੀ ਹੇਠਲਾ ਸ਼ੋਰੇ ਵਾਲਾ ਪਾਣੀ ਇੰਨਾ ਮਾੜਾ ਹੈ ਕਿ ਖੇਤਾਂ ਨੂੰ ਨਹੀਂ ਦਿੱਤਾ ਜਾ ਸਕਦਾ ਤੇ ਨਹਿਰੀ ਪਾਣੀ ਉਹਨਾਂ ਦੇ ਖੇਤਾਂ ਤੱਕ ਨਹੀਂ ਪਹੁੰਚ ਪਾ ਰਿਹਾ।
ਢਾਈ ਕਿੱਲੇ ਪੈਲੀ ਦੇ ਮਾਲਕ ਜਗਤਾਰ ਸਿੰਘ ਦੀ ਜੀਵਿਕਾ ਦਾ ਸਾਧਨ ਵੀ ਖੇਤੀ ਹੈ। ਜਗਤਾਰ ਸਿੰਘ ਨੂੰ ਖੇਤੀ ਤੋਂ ਹੋਣ ਵਾਲੀ ਆਮਦਨ ਨਾਲ ਉਸ ਦੇ ਘਰ ਦਾ ਗੁਜ਼ਾਰਾ ਹੀ ਬੜੀ ਮੁਸ਼ਕਲ ਨਾਲ ਹੁੰਦਾ ਹੈ। ਭਰਿਆ ਪੂਰਾ ਪਰਿਵਾਰ ਖੇਤੀ ਤੋਂ ਨਾਮਾਤਰ ਆਮਦਨ ਤੇ ਸਿਰ ਤੇ ਕਰੀਬ ਪੰਜ ਲੱਖ ਰੁਪਏ ਦੇ ਚੜ੍ਹੇ ਕਰਜ਼ੇ ਦੀ ਚਿੰਤਾ ਕਿਸਾਨ ਜਗਤਾਰ ਸਿੰਘ ਨੂੰ ਆਏ ਦਿਨ ਅੰਦਰੋਂ ਅੰਦਰੀ ਖਾਈ ਜਾ ਰਹੀ ਹੈ। ਜਗਤਾਰ ਸਿੰਘ ਨੂੰ ਵੀ ਉਮੀਦ ਹੈ ਕਿ ਮਾਲਵਾ ਨਹਿਰ ਬਣਨ ਤੋਂ ਬਾਅਦ ਉਹਨਾਂ ਦੇ ਖੇਤਾਂ ਨੂੰ ਪਾਣੀ ਦੀ ਕਮੀ ਨਹੀਂ ਰਹੇਗੀ ਤੇ ਉਹਨਾਂ ਨੂੰ ਵੀ ਫਸਲਾਂ ਤੋਂ ਚੰਗੀ ਆਮਦਨ ਹੋਵੇਗੀ, ਜਿਸ ਨਾਲ ਨਾ ਸਿਰਫ ਸਿਰ ਚੜ੍ਹੇ ਲੱਖਾਂ ਦੇ ਕਰਜ਼ੇ ਨੂੰ ਲਾਹ ਸਕਣਗੇ, ਸਗੋਂ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਵੀ ਵਧੀਆ ਢੰਗ ਨਾਲ ਕਰ ਸਕਣਗੇ। ਕੁੱਲ ਮਿਲਾ ਕੇ ਮਾਲਵਾ ਨਹਿਰ ਕਾਕਾ ਸਿੰਘ, ਜਗਤਾਰ ਸਿੰਘ ਵਰਗੇ ਛੋਟੇ ਕਿਸਾਨਾਂ ਲਈ ਖੁਸ਼ਹਾਲੀ ਲੈ ਕੇ ਆਵੇਗੀ, ਜਿਸ ਦਾ ਸਿਹਰਾ ਸਿਰਫ ਤੇ ਸਿਰਫ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਾਲੀ ਪੰਜਾਬ ਸਰਕਾਰ ਨੂੰ ਜਾਂਦਾ ਹੈ। ਇਹੀ ਕਾਰਨ ਹੈ ਕਿ ਛੋਟੇ ਕਿਸਾਨ ਵੀ ਮਾਲਵਾ ਨਹਿਰ ਬਣਾਉਣ ਵਾਲੀ ਮਾਨ ਸਰਕਾਰ ਦੀਆਂ ਸਿਫਤਾਂ ਕਰਦੇ ਨਹੀਂ ਥੱਕਦੇ।
ਮਾਲਵਾ ਨਹਿਰ ਦਾ ਤਾਂ ਬਹੁਤ ਫਾਇਦਾ ਜੀ, ਜੇ ਆਪਣਾ ਨਿਕਲਦੀ ਹੈ ਤਾਂ, ਕਿਉਂ ਪਾਣੀ ਸਾਡੇ ਦੋ ਢਾਈ ਕਿੱਲੇ ਪੈਲੀ ਆ, ਪਾਣੀ ਤਾਂ ਆਉਂਦਾ ਨਹੀਂ ਸੂਏ ਦਾ ਤਾਂ ਜੀ। ਆ ਪਿੱਛੇ ਜੇ ਮੋਗਾ ਬੰਦ ਕਰਤਾ, ਬਹੁਤ ਘੱਟ ਪਾਣੀ ਆਉਂਦਾ ਜੀ, ਅਤੇ ਜ਼ਮੀਨੀ ਜਿਹੜਾ ਪਾਣੀ ਉਹ ਬਹੁਤ ਨਰਮ ਆ, ਮਾੜਾ ਪਾਣੀ ਹੈਗਾ ਜੀ।
ਹੁਣ ਤਾਂ ਛੇ ਮਹੀਨੇ ਆਉਂਦਾ ਨਹੀਂ ਪਾਣੀ।
ਮਾਲਵਾ ਨਹਿਰ ਦਾ ਤਾਂ ਬਹੁਤ ਜ਼ਿਆਦਾ ਫਾਇਦਾ ਜੀ ਸਾਰਿਆਂ ਨੂੰ, ਅਤੇ ਇਹ ਤਾਂ ਨਿਕਲਣੀ ਚਾਹੀਦੀ ਆ। ਬਹੁਤ ਬਹੁਤ ਧੰਨਵਾਦ ਆ ਮੁੱਖ ਮੰਤਰੀ ਸਾਹਿਬ ਦਾ ਵੀ ਇਹ ਇੰਨਾ ਉਪਰਾਲਾ ਕਰਿਆ ਉਹਨਾਂ ਨੇ, ਬਹੁਤ ਵਧੀਆ ਉਪਰਾਲਾ ਕਰ ਰਹੇ ਆ, ਅਤੇ ਸਾਰਿਆਂ ਨੂੰ, ਕਿਸਾਨਾਂ ਨੂੰ ਵੀ ਫਾਇਦਾ ਹੀ ਹੈ ਇਸ ਨਹਿਰ ਦਾ।
ਕਰੂੰਗਾ, ਨਿਡਰ ਹੋ ਕੇ ਕਰੂੰਗਾ, ਦਲੇਰ ਹੋ ਕੇ ਕਰੂੰਗਾ। ਆ ਨਹਿਰ ਆਊਗੀ ਇੱਥੋਂ ਦੀ, ਇਹ ਨਹਿਰ ਨਿਕਲੂਗੀ, ਮਾਲਵਾ ਨਹਿਰ ਦਾ ਨਾਮ ਹੋਊਗਾ। ਇਹ ਨਹਿਰ ਦੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਪਾਣੀ ਮਿਲੂਗਾ, ਪਾਣੀ ਨਹੀਂ ਮਿਲੂਗਾ ਹਲ ਜੋ ਬੱਚਿਆਂ ਨੂੰ, ਆਉਣ ਵਾਲੇ ਬੱਚਿਆਂ ਨੂੰ, ਪਨੀਰੀ ਨੂੰ, ਆਉਣ ਵਾਲੀਆਂ ਫਸਲਾਂ ਨੂੰ, ਨਸਲਾਂ ਨੂੰ ਇੱਕ ਰਾਹਤ ਮਿਲੂ।
ਕਿਸਾਨ ਜੋਗਿੰਦਰ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਦੇ ਇਲਾਕੇ ਵਿੱਚ ਜ਼ਮੀਨ ਹੇਠਲਾ ਪਾਣੀ ਬਹੁਤ ਮਾੜਾ ਹੈ ਤੇ ਕਰੀਬ ਛੇ ਮਹੀਨੇ ਪਾਣੀ ਦੀ ਥੁੜ ਰਹਿਣ ਦਾ ਸਿੱਧਾ ਅਸਰ ਉਹਨਾਂ ਦੀਆਂ ਫਸਲਾਂ ਤੇ ਪੈਂਦਾ ਹੈ, ਪਰ ਬੇਬਸੀ ਇਹ ਹੈ ਕਿ ਉਹ ਚਾਹ ਕੇ ਵੀ ਕੁਝ ਨਹੀਂ ਕਰ ਸਕਦੇ। ਕਿਸਾਨ ਜੋਗਿੰਦਰ ਸਿੰਘ ਲਈ ਵੀ ਇਹ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਉਮਰ ਦੇ ਇਸ ਪੜਾਅ ਵਿੱਚ ਉਹ ਆਪਣੀ ਅੱਖੀਂ ਆਜ਼ਾਦੀ ਤੋਂ ਬਾਅਦ ਬਣਨ ਵਾਲੀ ਪਹਿਲੀ ਨਹਿਰ ਨੂੰ ਵੇਖਣਗੇ ਤੇ ਜਿਸ ਚੋਂ ਨਿਕਲਦੇ ਪਾਣੀ ਨਾਲ ਉਹਨਾਂ ਦੇ ਖੇਤਾਂ ਵਿੱਚ ਵੀ ਫਸਲਾਂ ਨਹੀਂ ਸਗੋਂ ਖੁਸ਼ੀਆਂ ਬੀਜੀਆਂ ਜਾਣਗੀਆਂ ਤੇ ਉਹਨਾਂ ਦੀ ਮਿਹਨਤ ਦਾ ਮੁੱਲ ਉਹਨਾਂ ਦੇ ਪੱਲੇ ਪਵੇਗਾ।
ਚਾਹੁੰਦੇ ਹਾਂ ਵੀ ਨਹਿਰ ਜਿਹੜੀ ਮਾਲਵਾ ਤੁਸੀਂ ਆਏ ਆ, ਸਾਡੇ ਪਾਣੀ ਦੀ ਘਾਟ ਬਹੁਤ ਆ, ਛੇ ਮਹੀਨੇ ਪਾਣੀ ਨਹੀਂ ਆਉਂਦਾ ਹੁਣ, ਅਤੇ ਇਹ ਬਹੁਤ ਵਧੀਆ ਚੀਜ਼ ਕੰਮ ਆਊ ਸਾਡੇ ਦੋ ਕਿੱਲਿਆਂ ਵਾਲੇ ਦੇ, ਦੋ ਢਾਈ ਕਿੱਲਿਆਂ ਵਾਲੇ ਦੇ, ਅਤੇ ਪਾਣੀ ਥੱਲੇ ਵਾਲਾ ਮਾੜਾ ਨਿਕਲਿਆ ਅਤੇ ਊਈਂ ਬਸ ਹੱਥ ਝੋਲ ਕੇ ਬਹਿ ਜਾਂਦੇ ਹਾਂ, ਨਾ ਝੋਨਾ ਨਾ ਕਣਕ ਦੀ ਪੈਦਾਵਾਰ ਘੱਟ ਗਈ।
ਬਾਬਾ ਫਰੀਦ ਦੀ ਨਗਰੀ ਫਰੀਦਕੋਟ ਦੇ ਕਿਸਾਨ ਪਰਿਵਾਰ ਵੀ ਬੇਸਬਰੀ ਨਾਲ ਮਾਲਵਾ ਕਨਾਲ ਦੇ ਮੁਕੰਮਲ ਹੋਣ ਦੀ ਉਡੀਕ ਕਰ ਰਹੇ ਨੇ, ਜਿਸ ਤੋਂ ਬਾਅਦ ਉਹਨਾਂ ਦੀਆਂ ਜ਼ਮੀਨਾਂ ਨੂੰ ਵੀ ਨਹਿਰੀ ਪਾਣੀ ਦੀ ਘਾਟ ਨਹੀਂ ਰਹਿਣੀ। ਫਰੀਦਕੋਟ ਦੇ ਪਿੰਡ ਕੋਟ ਸੁਖੀਆਂ 'ਚ ਰਹਿਣ ਵਾਲੀ ਕੁਲਵਿੰਦਰ ਕੌਰ ਕਿਸਾਨੀ ਪਰਿਵਾਰ ਨਾਲ ਸੰਬੰਧਿਤ ਹੈ। ਮੌਜੂਦਾ ਸਮੇਂ ਨਹਿਰੀ ਪਾਣੀ ਤੋਂ ਬਿਨਾਂ ਉਹਨਾਂ ਨੂੰ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵਾਲੀ ਪੰਜਾਬ ਸਰਕਾਰ ਵੱਲੋਂ ਬਣਾਈ ਜਾ ਰਹੀ ਮਾਲਵਾ ਕਨਾਲ ਬਣਨ ਤੋਂ ਬਾਅਦ ਉਹਨਾਂ ਨੂੰ ਕੀ ਲਾਭ ਹੋਵੇਗਾ, ਉਹ ਕੁਲਵਿੰਦਰ ਕੌਰ ਦੇ ਕੋਲੋਂ ਹੀ ਜਾਣ ਲੈਂਦੇ ਹਾਂ।
ਪਾਣੀ ਸਾਡੇ ਬਹੁਤ ਖਰਾਬ ਆ ਜੀ, ਪਾਣੀ ਨਹੀਂ ਚੰਗਾ। ਨਹਿਰ ਜਲਦੀ ਤੋਂ ਜਲਦੀ ਸਾਨੂੰ ਵਧੀਆ ਪਾਣੀ ਮਿਲਣਾ ਚਾਹੀਦਾ। ਠੀਕ ਆ, ਫਸਲਾਂ ਸਾਡੇ ਬਹੁਤ ਖਰਾਬ ਹੋਈਆਂ। ਬਹੁਤ ਫਾਇਦਾ ਹੋਊਗਾ ਜੀ, ਫਸਲ ਚੰਗੀ ਹੋਊਗੀ। ਟਿਊਬਵੈੱਲ ਦਾ ਸਾਨੂੰ ਪਾਣੀ ਵਧੀਆ ਮਿਲੇ। ਨਿਰਾ ਸ਼ੋਰਾ, ਪੀਣ 'ਚ ਵੀ ਬਹੁਤ ਜ਼ਿਆਦਾ ਅਟਕ ਤੇ।
ਫਰੀਦਕੋਟ ਦੇ ਪਿੰਡ ਮਾਈ ਗੋਦੜੀ ਦੇ ਰਹਿਣ ਵਾਲੇ ਕਿਸਾਨ ਕੁਲਦੀਪ ਸਿੰਘ ਤੇ ਸਵਰਨ ਸਿੰਘ ਨੇ ਦੱਸਿਆ ਕਿ ਜ਼ਮੀਨ ਹੇਠਲਾ ਸ਼ੋਰੇ ਵਾਲਾ ਪਾਣੀ ਫਸਲਾਂ ਯੋਗ ਨਹੀਂ ਤੇ ਨਹਿਰੀ ਪਾਣੀ ਨੂੰ ਖੇਤਾਂ ਤੱਕ ਪਹੁੰਚਾਉਣ ਲਈ ਵਰਤੇ ਜਾਣ ਵਾਲੇ ਹੀਲੇ ਵਸੀਲੇ ਮਹਿੰਗੇ ਪੈਂਦੇ ਨੇ, ਜੋ ਛੋਟੇ ਕਿਸਾਨ ਦੇ ਵੱਸ ਦੀ ਗੱਲ ਨਹੀਂ। ਮਾਲਵਾ ਨਹਿਰ ਬੰਦ ਦੇ ਨਾਲ ਛੋਟੇ ਕਿਸਾਨਾਂ ਨੂੰ ਵੀ ਬਹੁਤ ਲਾਭ ਹੋਵੇਗਾ ਤੇ ਉਹਨਾਂ ਦੀਆਂ ਫਸਲਾਂ ਵੀ ਚੰਗੀ ਆਮਦਨ ਦੇਣਗੀਆਂ।
ਪਾਣੀ ਪਹਿਲਾਂ ਸਾਨੂੰ ਇੱਥੇ ਬਹੁਤ ਕੌੜਾ ਪਾਣੀ ਆ, ਸਾਡੇ ਵਾਹਣ ਨੂੰ ਪਾਣੀ ਉਹ ਸਹੀ ਨਹੀਂ ਮਿਲ ਰਿਹਾ ਸੀ, ਪਾਣੀ ਦਾ ਥੱਲੇ ਧਰਤੀ ਦਾ ਵੀ ਕੌੜਾ ਸੀਗਾ। ਮਾਲਵਾ ਨਹਿਰ ਨਿਕਲਣ ਦਾ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ ਅਤੇ ਅੱਗੇ ਪਾਣੀ ਵੀ ਸਾਨੂੰ ਪਿੱਛੋਂ ਵਲ ਕੇ ਲਿਆਉਣਾ ਪੈਂਦਾ, ਉੱਧਰੋਂ ਕੋਈ ਸਾਧਨ ਰੱਖਣਾ ਪੈਂਦਾ ਜਾਂ ਟਰੈਕਟਰ ਲਾਉਣਾ ਪੈਂਦਾ ਸੀ ਜਾਂ ਮੋਟਰ ਚਲਾਉਣੀ ਪੈਂਦੀ ਸੀ ਅਤੇ ਉਹ ਹਰੇਕ ਬੰਦੇ ਦੇ ਵੱਸ ਦਾ ਕੰਮ ਨਹੀਂ ਸੀਗਾ। ਹੁਣ ਪਾਣੀ ਸਿੱਧਾ ਇੱਧਰ ਨਹਿਰ ਬਣਦੀ ਆ, ਸਿੱਧਾ ਮੋਘਿਆਂ ਰਾਹੀਂ ਪਾਣੀ ਸਾਨੂੰ ਮਿਲ ਜੂਗਾ। ਸਾਨੂੰ ਇਸ ਚੀਜ਼ 'ਤੇ ਨਹਿਰ 'ਤੇ ਬਹੁਤ ਖੁਸ਼ੀ ਵੀ ਆ, ਲੋਕ ਬਹੁਤ ਜ਼ਿਆਦਾ ਖੁਸ਼ ਆ ਅਤੇ ਪਾਣੀ ਨਾਲ ਸਾਡਾ ਫਸਲ ਵੀ ਦੁੱਗਣੀ ਹੋਊਗੀ।
ਇੱਥੇ ਮਾਲਵਾ ਨਹਿਰ ਬਣਨ ਨਾਲ ਸਾਨੂੰ ਪਾਣੀ ਦੀ ਸਮੱਸਿਆ ਜਿਹੜੀ ਸਾਡੀ ਖਤਮ ਹੋ ਜੂਗੀ। ਆਮ ਲੋਕਾਂ ਨੂੰ ਪਾਣੀ ਬਹੁਤ ਵਾਧੂ ਮਿਲ ਜੂਗਾ ਔਰ ਜਲਦ ਤੋਂ ਜਲਦ ਨਹਿਰ ਚਾਲੂ ਹੋ ਜੇ ਤਾਂ ਮਾਈ ਗੋਲਡੀ ਨੂੰ ਤਾਂ ਖਾਸ ਕਰਕੇ ਬਹੁਤ ਫਾਇਦਾ ਹੋ ਜੂ। ਪਾਣੀ ਬਹੁਤ ਖਾਰਾ, ਥੱਲੜਾ ਪਾਣੀ ਬਹੁਤ ਮਾੜਾ ਹੈਗਾ। ਉਹ ਤਾਂ ਬਸ ਜਿਵੇਂ ਆਪਾਂ ਹੱਥ ਧੋਈਏ ਤਾਂ ਹੱਥਾਂ ਦੇ ਉੱਤੇ ਛਿੱਕਰੀ ਚੜ੍ਹ ਜਾਂਦੀ ਹੈ, ਇੰਨਾ ਪਾਣੀ ਮਾੜਾ।
ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਭੱਟੀ ਦੇ ਨੌਜਵਾਨ ਕਿਸਾਨ ਗੁਰਮੀਤ ਸਿੰਘ ਨੇ ਮਾਲਵਾ ਨਹਿਰ ਉਸਾਰੇ ਜਾਣ ਲਈ ਪੰਜਾਬ ਸਰਕਾਰ, ਖਾਸ ਤੌਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਦੂਰ ਅੰਦੇਸ਼ੀ ਸੋਚ ਦੀ ਸ਼ਲਾਘਾ ਕੀਤੀ। ਗੁਰਮੀਤ ਸਿੰਘ ਨੇ ਕਿਹਾ ਹੈ ਕਿ ਉਹਨਾਂ ਦੇ ਇਲਾਕੇ ਵਿੱਚ ਪਾਣੀ ਜ਼ਮੀਨੀ ਪੱਧਰ ਤੋਂ ਹੇਠਾਂ ਜਾ ਚੁੱਕਾ ਹੈ ਤੇ ਪਾਣੀ ਪੀਣ ਯੋਗ ਵੀ ਨਹੀਂ ਹੈ। ਇਸ ਤੋਂ ਇਲਾਵਾ ਮਾਲਵਾ ਨਹਿਰ ਬੰਦ ਦੇ ਨਾਲ ਸਰਹੰਦ ਫੀਡਰ ਤੋਂ ਪਾਣੀ ਨੂੰ ਲਿਫਟ ਕਰਕੇ ਦੂਜੇ ਪਾਸੇ ਲਿਆਉਣ ਦੀ ਪਰੇਸ਼ਾਨੀ ਵੀ ਹੱਲ ਹੋ ਜਾਵੇਗੀ, ਜਿਸ ਦਾ ਉਹਨਾਂ ਨੂੰ ਆਰਥਿਕ ਪੱਖੋਂ ਵੀ ਲਾਭ ਹੋਵੇਗਾ।
ਜੋ ਪਹਿਲਾਂ ਅਸੀਂ ਇਹ ਸਰਹੰਦ ਫੀਡਰ ਤੋਂ ਪਾਈਪ ਲਾਈਨਾਂ ਦੇ ਰਾਹੀਂ ਲਿਫਟ ਪੰਪ ਲਾ ਕੇ ਪਾਣੀ ਲੈ ਕੇ ਆਉਂਦੇ ਹਾਂ। ਇੱਕ ਅਸੀਂ ਆਰ ਟੇਲਾਂ ਦੇ ਉੱਪਰ ਗਏ ਹਾਂ, ਸਾਡੇ ਪਾਣੀ ਦੀ ਪਹਿਲਾਂ ਤੋਂ ਹੀ ਬੜੀ ਕਿੱਲਤ ਆ ਰਹੀ ਹੈ ਅਤੇ ਹੁਣ ਇਸ ਦੇ ਨਹਿਰ ਦੇ ਨਾਲ ਸਾਨੂੰ ਉਮੀਦ ਹੈ ਵੀ ਕਾਫੀ ਫਾਇਦਾ ਹੋਊਗਾ ਅਤੇ ਇਹਦੇ ਨਾਲ ਸਾਡੇ ਜਿਹੜੇ ਜ਼ਮੀਨਾਂ ਦਾ ਥੱਲੜਾ ਪਾਣੀ ਆ, ਉਹਦੇ ਕਾਰਨ ਜ਼ਮੀਨਾਂ ਨੂੰ ਖੇਤੀ ਕਰਨ ਦੇ ਵਿੱਚ ਬੜੀ ਮੁਸ਼ਕਲ ਆਉਂਦੀ ਸੀਗੀ। ਹੁਣ ਇਸ ਦੇ ਨਾਲ ਸਾਨੂੰ ਪਾਣੀ ਦੀ ਕਿੱਲਤ ਘੱਟ ਜਾਊਗੀ। ਅਤੇ ਜਿਵੇਂ ਅਸੀਂ ਅੱਗੇ ਉੱਥੇ ਡੀਜ਼ਲ ਸਾੜ ਕੇ ਜਾਂ ਆਮ ਕਿਸਾਨ ਸੀਗੇ ਅਸੀਂ, ਜਿਵੇਂ ਉੱਥੇ ਡੀਜ਼ਲ ਸਾੜ ਕੇ ਪਾਣੀ ਸਾਨੂੰ ਲੈ ਕੇ ਆਉਣਾ ਪੈਂਦਾ ਸੀਗਾ, ਅਤੇ ਉਹਦੇ ਵਾਸਤੇ ਵੀ ਸਾਨੂੰ ਕੁਝ ਰਾਹਤ ਮਿਲੂਗੀ। ਅਤੇ ਅਸੀਂ ਇਹ ਸਰਕਾਰ, ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਇਸ ਨਹਿਰ ਬਾਰੇ ਅਤੇ ਸਾਡੇ ਛੋਟੇ ਜ਼ਿਮੀਂਦਾਰਾਂ ਬਾਰੇ ਸੋਚਿਆ।
ਕਦਮ ਜਦੋਂ ਮੰਜ਼ਲ ਨੂੰ ਮਨਜ਼ੂਰ ਹੋ ਜਾਣਗੇ, ਰਾਹ ਦੇ ਕੰਡੇ ਵੀ ਉਦੋਂ ਫੁੱਲ ਹੋ ਜਾਣਗੇ। ਪੰਜਾਬ ਸੂਬੇ ਦੀ ਤਰੱਕੀ, ਪੰਜਾਬ ਦੇ ਲੋਕਾਂ ਦੀ ਖੁਸ਼ਹਾਲੀ ਲਈ ਇੱਕ ਤੋਂ ਬਾਅਦ ਇੱਕ ਵਧੀਆ ਕੰਮ ਕਰ ਰਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਸਾਬਤ ਕਰ ਦਿੱਤਾ ਹੈ ਕਿ ਪੰਜਾਬ ਸਰਕਾਰ ਦੀ ਨੀਤੀ ਤੇ ਨੀਅਤ ਬਿਲਕੁਲ ਸਾਫ਼ ਹੈ।
ਕਿ ਮੈਂ ਜੇ ਪੰਜਾਬ ਦੇ ਵਿੱਚ ਮੈਨੂੰ ਇੰਨਾ ਵੱਡਾ ਮਾਣ ਲੋਕਾਂ ਨੇ ਦਿੱਤਾ ਤਾਂ ਮੈਂ ਇਹ ਚੀਜ਼ਾਂ ਘੱਟੋ ਘੱਟ ਬਚਾਵਾਂ ਵੀ ਤੇ ਇਹਨਾਂ ਨੂੰ ਲੋਕ ਲਹਿਰ ਵੀ ਬਣਾਵਾਂ ਕਿ ਆਪਾਂ ਇਕੱਠੇ ਹੋ ਕੇ ਦਰਖਤ ਲਾਈਏ, ਆਪਾਂ ਆਪਣੇ ਪਾਣੀ ਦੀ ਸਾਂਭ ਸੰਭਾਲ ਕਰੀਏ, ਠੀਕ ਹੈ ਨਾ? ਨਹੀਂ ਤਾਂ ਆਉਣ ਵਾਲੀਆਂ ਪੀੜ੍ਹੀਆਂ ਲਾਂਭੇ ਦੇਣਗੀਆਂ ਕਿ ਤੁਸੀਂ ਉਦੋਂ ਕੀ ਕਰਦੇ ਰਹੇ।
ਸਿਆਣੇ ਆਖਦੇ ਨੇ, ਜਲ ਹੈ ਤਾਂ ਕੱਲ੍ਹ ਹੈ, ਤੇ ਇਸੇ ਕੱਲ੍ਹ ਨੂੰ ਸੁਰੱਖਿਅਤ ਬਣਾਉਣ ਲਈ ਮਾਲਵਾ ਕੈਨਾਲ ਬਣਾ ਰਹੀ ਹੈ ਪੰਜਾਬ ਸਰਕਾਰ। ਪਾਣੀ ਬਚਾਉਣ ਤੇ ਸੂਬੇ ਦੇ ਕਿਸਾਨਾਂ ਨੂੰ ਖੁਸ਼ਹਾਲ ਬਣਾਉਣ ਲਈ ਹਰ ਉਹ ਕਦਮ ਚੁੱਕ ਰਹੀ ਹੈ ਜੋ ਉਹਨਾਂ ਲਈ ਬਿਹਤਰ ਸਾਬਤ ਹੋਵੇਗਾ। ਮਾਲਵਾ ਨਹਿਰ ਦੀ ਉਸਾਰੀ ਲਈ ਜੰਗੀ ਪੱਧਰ ਤੇ ਕੰਮ ਚੱਲ ਰਿਹਾ ਹੈ।
ਸਾਰਿਆਂ ਨੂੰ ਇਸ ਗੱਲ ਦੀਆਂ ਵਧਾਈਆਂ ਕਿ ਇਹ ਨਹਿਰ ਤੁਹਾਡੀ ਹੈ, ਤੁਸੀਂ ਆਪ ਬਣਵਾਉਣੀ ਹੈ। ਜਦੋਂ ਇੱਥੇ ਪੱਥਰ ਪੁੱਥਰ ਜਾਂ ਸੀਮਿੰਟ ਲੱਗੂਗਾ, ਨਾਲ ਕੋਲੇ ਖੜੇ ਹੋ, ਮਾਲਕ ਬਣ ਕੇ ਕੋਲੇ ਖੜੇ ਹੋ, ਪੈਸਾ ਤੁਹਾਡਾ ਹੈ ਉਹ।
ਬਸ ਹੁਣ ਇੰਤਜ਼ਾਰ ਉਸ ਇਤਿਹਾਸਕ ਪਲ ਦਾ ਹੈ ਜਦੋਂ ਮਾਲਵਾ ਕੈਨਾਲ ਬਣ ਕੇ ਮੁਕੰਮਲ ਹੋ ਜਾਵੇਗੀ ਤੇ ਪਾਣੀ ਦੀ ਕਮੀ ਕਰਕੇ ਸੰਤਾਪ ਭੋਗ ਰਹੇ ਮਾਲਵਾ ਖੇਤਰ ਦੇ ਕਿਸਾਨਾਂ ਦੀਆਂ ਫਸਲਾਂ ਹੀ ਨਹੀਂ ਬਲਕਿ ਜ਼ਿੰਦਗੀਆਂ ਵਿੱਚ ਵੀ ਖੁਸ਼ੀਆਂ ਲਹਿਰਾਉਣਗੀਆਂ।
ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਸੁਰਜੀਤ ਪਾਤਰ ਦਾ ਸ਼ੇਰ ਹੈ, ਕੀ ਹੋਇਆ ਜੇ ਪੱਤ ਚੜਾਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਆਪਾਂ ਕਲਮੇ ਲੱਭ ਲਾਂਗੇ, ਫੁੱਲਾਂ ਜੋਗੀ ਜ਼ਮੀਨ ਰੱਖੀਏ ਬਸ। ਇਸੇ ਪੰਜਾਬ 'ਚ ਭੰਗੜੇ ਪੈਂਦੇ ਦਿਖਾਊਂਗਾ, ਇਸੇ ਪੰਜਾਬ 'ਚ ਗਿੱਧੇ ਪੈਂਦੇ ਦਿਖਾਊਂਗਾ, ਐਸੇ ਪੰਜਾਬ ਨੂੰ ਰੰਗਲਾ ਪੰਜਾਬ ਬਣਦਾ ਦਿਖਾਊਂਗਾ। ਯਕੀਨ ਰੱਖਿਓ, ਵਿਸ਼ਵਾਸ ਰੱਖਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।